ਬਾਬੇ ਨੇ ਕਿਹਾ ਸੀਗਾ ਵੀ ਕਿਸੇ ਨੂੰ ਨਾ ਮੱਥੇ ਨਹੀਂ ਲਾਉਣਾ, ਮੂੰਹ ਜਾਂ ਨਾ ਢੱਕ ਹੀ ਜਾਣਾ ਘੁੰਡ ਜਿਹਾ ਕੱਢ ਕੇ। ਲੈ ਕੋਈ ਨਹੀਂ ਹੈਗਾ, ਸਾਡੇ ਇੱਧਰ ਕੌਣ ਆਉਂਦਾ ਜਾਂਦਾ। ਇਹ ਤਾਂ ਵਧੀਆ, ਜੇ ਉਹਨਾਂ ਦੇ ਬਾਰ ਚ ਟੂਣਾ ਕਰਤਾ ਨਾ ਮੈਂ, ਸਾਡਾ ਤਾਂ ਨਾ ਸਾਰਾ ਉਹੀ ਗੱਲ, ਗੱਡੀ ਬਣ ਜੂ ਸਾਡੇ, ਮੋਟਰਸਾਈਕਲ ਆ ਜੂਗਾ, ਸਭ ਕੁਛ ਆ ਜੂਗਾ। ਨਪੁੱਤਿਆਂ ਦਾ ਸਾਡੇ ਤਾਂ ਸਾਈਕਲ ਵੀ ਨਹੀਂ ਹੈਗਾ, ਪਤਾ ਨਹੀਂ ਸਾਡੇ ਤਾਂ ਕਹੇ ਜੇ ਕਰਮ ਆ। ਬਾਬੇ ਨੇ ਕਿਹਾ ਤਾਂ ਹੈਗਾ ਵੀ ਆਹ ਢਾਲਾ ਜਾਂ ਕੇਰਾਂ ਲਾ ਦੀ ਤੇ ਇਹਦੇ ਨਾਲ ਸਾਰੇ ਕੰਮ ਹੀ ਬਣ ਜਾਣਗੇ। ਕੋਈ ਨਹੀਂ ਹੈਗਾ, ਉਹ ਤਾਂ ਗੱਲਾਂ ਬਾਤਾਂ ਜੀਆਂ ਕਰੀ ਜਾਂਦੇ ਨੇ, ਕਿਤੇ ਕੋਈ ਆ ਵੀ ਨਾ ਜਾਵੇ, ਕਿਤੇ ਉਹੀ ਗੱਲ ਹੀ ਹੋ ਜੇ ਮਗਰੋਂ, ਕਿਤੇ ਬੇਇੱਜ਼ਤੀ ਹੋ ਜੇ ਮੇਰੀ। ਮੂੰਹ ਮੈਂ ਮਰ ਜਾ, ਮੌਕੇ ਤੇ ਗੰਢ ਵੀ ਨਹੀਂ ਖੁੱਲਦੀ। ਚੱਲ ਆਹ ਲੱਡੂ ਤਾਂ ਇੱਥੇ ਹੀ ਧਰ ਦਿੰਨੀ ਆ, ਲੱਡੂ ਤੇ ਪਤਾਸੇ। ਇੰਨਾ ਮਹਿੰਗਾ ਦੇਖ ਬਾਬਾ, ਕਿਰਪਾ ਕਰੀ ਮਾੜੀ ਮੋਟੀ, ਇੰਨਾ ਤਾਂ ਮੈਂ ਨਾ ਸਮਾਨ ਤੇ ਪੈਸਾ ਲਾਇਆਗਾ, ਕਿਤੇ ਮੇਰਾ ਉਹੀ ਗੱਲ ਫਰਕ ਹੀ ਨਾ ਪਵੇ ਕਿਸੇ ਗੱਲ ਦਾ। ਹਾਏ ਨੀ ਦੇਖ ਤਾਂ ਸਹੀ ਗੱਡੀ ਕਿੱਡੀ ਸੋਹਣੀ ਖੜੀ ਆ। ਲੈ ਸਾਡੇ ਤਾਂ ਨਾ ਐਦੂ ਵੀ ਵੱਡੀ ਗੱਡੀ ਆ ਜੇ, ਰੰਗ ਭਾਗ ਲਾ ਦੀ ਸਾਡੇ ਤਾਂ। ਬੇਬੇ ਕੋਈ ਘਰੇ ਤਾਂ ਨਹੀਂ ਆਈ ਆਪਣੇ?
ਨਾ ਭਾਈ, ਕੋਈ ਨਹੀਂ ਆਈ ਆਪਣੇ ਘਰੇ ਤਾਂ।
ਕਰਤਾ ਕੰਮ ਜਿਹੜਾ ਤੂੰ ਕਿਹਾ ਸੀ?
ਕਰੇ ਆਈ?
ਧੂਫ ਜਗਾ ਕੇ ਲੈ ਗਈ ਸੀ, ਲੱਡੂ ਪਤਾਸੇ ਵਿੱਚ ਸਾਰਾ ਸਮਾਨ ਸੀਗਾ, ਸਾਰਾ ਉਹਨਾਂ ਦੀਆਂ ਦੇਲੀਆਂ ਚ ਧਰਿਆ ਈ।
ਹਾਂ ਹਾਂ, ਸਮਾਰ ਕੇ ਧਰ ਕੇ ਆਈ ਐ?
ਹੋਰ ਮੇਰੇ ਤਾਂ ਦਮ ਚੜ ਗਿਆ, ਮੈਂ ਤਾਂ ਬਾਬੇ ਨੂੰ ਮੱਥਾ ਟੇਕ ਕੇ ਸਮਾਰ ਕੇ ਬੇਨਤੀ ਕਰਕੇ ਆਈ ਆ।
ਚੱਪਲੀਆਂ ਲਾ ਕੇ ਸਮਾਰ ਕੇ ਆਏ, ਕੋਡੀ ਹੋ ਕੇ ਟੇਕਦੀ ਮੱਥਾ।
ਬੂ ਮੈਂ ਮਰ ਜਾ, ਚੱਪਲਾਂ ਲਾਉਣੀਆਂ ਤਾਂ ਮੈਂ ਭੁੱਲ ਗਈ ਕਾਲ ਕਾਲ ਚ।
ਮੈਂ ਤੈਨੂੰ ਆਖਿਆ ਤਾਂ ਹੈਗਾ ਸੀ, ਮੈਂ ਚੱਪਲਾਂ ਲਾ ਦੀ, ਤੈਨੂੰ ਐ ਤਾਂ ਪਤਾ ਹੀ ਐ।
ਬੇਬੇ ਇੱਕ ਤਾਂ ਨਾ ਉਹਨਾਂ ਦੇ ਕੋਈ ਘਰੇ ਬੋਲੀ ਜਾਂਦਾ ਸੀਗਾ,
ਤੈਨੂੰ ਡਰ ਲੱਗਿਆ ਵੀ ਕਿਤੇ ਪਤਾ ਨਾ ਲੱਗ ਜੇ?
ਹੁਣ ਡਰ ਤਾਂ ਹੁਣ ਜੇ ਮਾੜੇ ਕੰਮ ਕਰਾਂਗੇ ਲੱਗੂਗਾ ਹੀ।
ਜੇ ਕਿਤੇ ਪਤਾ ਲੱਗ ਜਾਂਦਾ ਬੂ ਮੈਂ ਮਰ ਜਾ, ਜੇ ਕੋਈ ਤੇਰੇ ਉੱਤੇ ਆ ਜਾ- ਆ ਜਾਂਦਾ, ਤੈਨੂੰ ਡਰ ਨਹੀਂ ਲੱਗਿਆ?
ਕੇਰਾਂ ਤਾਂ ਮੈਨੂੰ ਐਂ ਜੇ ਲੱਗਾ, ਡਰ ਵੀ ਲੱਗਾ ਸੀ। ਉਹਨਾਂ ਦੀ ਗੱਡੀ ਖੜੀ ਦੇਖ ਕੇ ਫੇਰ ਮੇਰੇ ਹੌਲ ਪੈ ਗਏ। ਮੈਂ ਕਿਹਾ ਲੈ ਇਹਨਾਂ ਦੇ ਤਾਂ ਆਹ ਖੜੀ ਹੈ ਗੱਡੀ, ਮੋਟਰਸਾਈਕਲ ਨੇ ਸਭ ਕੁਛ ਆ, ਸਾਡੇ ਤਾਂ ਮੈਂ ਕਿਹਾ ਪੁੱਤਿਆਂ ਦਾ ਸਾਈਕਲ ਵੀ ਨਹੀਂ ਹੈਗਾ।
ਉਹ ਜਿਹਾ ਗੱਲ ਆ, ਹੁਣ ਕੰਮ ਤਾਂ ਉਹ ਵੀ ਕਰਦੇ ਨੇ ਤੇ ਕੰਮ ਰਾਜਵੀਰ ਆਪਾਂ ਵੀ ਕਰਦੇ ਆ ਪੁੱਤ, ਹਨਾ? ਦਿਨ ਰਾਤ ਆਪਾਂ ਘੱਟਾ ਢੋਈ ਜਾਂਦੇ ਆ, ਉਹ ਲੈ ਇੰਨਾ ਕਿੰਨਾ ਕੁ ਕੰਮ ਕਰਦੇ ਨੇ।
ਤੇ ਹੋਰ ਹੁਣ ਨਾਲੇ ਤਾਂ ਉਹਨਾਂ ਦਾ ਗੇਟ ਦੇਖ ਲੱਗਿਆ ਤੇ ਨਾਲੇ ਆਪਣੀ ਦੇਖ ਬਾਰੀ ਜਮੀ ਛੋਟੀ ਜੀ।
ਹਾਂ ਲੈ ਦੇਖ ਲਾ, ਉਹੀ ਗੱਲ ਮੰਗੋ, ਪਤਾ ਐਡਾ ਉੱਚਾ ਬਾਹਰ ਪਿਆਗਾ, ਨਿੱਕੀ ਜਿਹੀ ਟਾਕੀ ਜੀ ਹੈਗੇ, ਨਾ ਕੋਈ ਚੀਜ਼ ਲੰਘੇ ਨਾ।
ਸਾਰਾ ਦਿਨ ਮੇਰੇ ਤਾਂ ਦੇਖ ਦੇਖ ਮੂਡ ਖਰਾਬ ਹੋਈ ਜਾਂਦਾ ਰਹਿੰਦਾ।
ਤੇਰਾ ਕੀ
ਕੰਮ ਕਾਰ ਤਾਂ ਆਪਣਾ ਇਕੱਠਿਆਂ ਦੀ ਸੀਗਾ ਸਾਰਾ, ਉਹ ਇੰਨੀ ਤਰੱਕੀ ਕਰਕੇ ਆਪਾਂ ਉੱਥੇ ਹੀ ਖੜੇ ਆ।
ਉਹੀ ਤਾਂ ਗੱਲ ਹੈ, ਉਹਨਾਂ ਬਹਾਨ ਉਹਨਾਂ ਕੋਲੇ ਆ, ਉਹਨਾਂ ਬਹਾਨ ਆਪਣੇ ਕੋਲੇ ਆ। ਉਹ ਕੀ ਦੱਸ ਕੋਈ ਲੈ ਜੇ, ਕੋਈ ਪਹਾੜੋਂ ਪੱਥਰ ਲਿਆਉਂਦੇ ਨੇ।
ਹੁਣ ਨਾ ਬਾਬੇ ਕੋਲੇ ਦੁਬਾਰੇ ਜਾਈ, ਬਾਬੇ ਨੂੰ ਪੁੱਛ ਕੇ ਆਈ ਸਮਾਰ ਕੇ ਵੀ ਜਿਵੇਂ ਤੂੰ ਕਿਹਾ ਸੀ ਤਿੰਨ ਚਾਰ ਹਜ਼ਾਰ ਰੁਪਇਆ ਲੱਗ ਗਿਆ ਸਾਡਾ ਟੂਣੇ ਤੇ, ਤੇ ਜੇ ਨਾ ਅਸਰ ਹੋਇਆ ਨਾ ਹਿਸਾਬ ਲਾ ਲਈ।
ਮੈਂ ਤਾਂ ਕਹਿ ਦੂੰਗੀ ਵੀ ਜੇ ਨਾ ਸਾਡੇ ਟੂਣੇ ਨੇ ਅਸਰ ਕਰਿਆ ਬਾਬਾ, ਤੇ ਮੈਂ ਤਾਂ ਆਪਦੇ ਪੈਸੇ ਮੜਵਾ ਕੇ ਲੈ ਕੇ ਜਾਊਂਗੀ।
ਤੇ ਹੋਰ ਹੁਣ ਨਾਲੇ ਤਾਂ ਉਹੀ ਗੱਲ ਇੰਨੀ ਖੇਚਲਾ ਕਰੀ, ਨਾਲੇ ਅਗਲਿਆਂ ਦੇ ਬਾਹਰ ਚ ਟੂਣਾ ਕਰਿਆ, ਕਿਤੇ ਉਹੀ ਗੱਲ ਆਪਣੇ ਕੁਛ ਵੀ ਨਾ ਆਵੇ ਘਰੇ।
ਨਾ ਨਾ, ਤਸੱਲੀ ਤਾਂ ਉਹਨੇ ਬਾਬੇ ਨੇ ਪੂਰੀ ਦਿੱਤੀ ਹੈ। ਕਹਿੰਦਾ ਨਾ ਭਾਈ ਜਮਾ ਸਮਾਰ ਕੇ ਵੀ ਪੂਰੀ ਤੁਸੀਂ ਨੇਚਾ ਨਾਲ ਕਹਿੰਦਾ ਵੀ ਟੂਣਾ ਕਰ ਦਿਓ ਤੇ ਮੱਥਾ ਟੇਕ ਦਿਓ।
ਨੇਚਾ ਤਾਂ ਬਥੇਰੀ ਆ, ਵਿਸ਼ਵਾਸ ਤਾਂ ਬਥੇਰਾ ਮੈਨੂੰ ਬਾਬੇ ਤੇ, ਬਥੇਰੇ ਕੰਮ ਕੱਢਿਆ ਬਾਬੇ ਨੇ ਪਹਿਲਾਂ।
ਹਾਂ ਤੇ ਕਹਿੰਦਾ ਕਿੰਨੀਆਂ ਵੀ ਉਹਨਾਂ ਦੇ ਚੀਜ਼ਾਂ ਨੇ, ਕਹਿੰਦਾ ਭਾਈ ਉਹਨੀਆਂ ਤੁਹਾਡੇ ਬਣ ਜਾਣਗੀਆਂ ਕਹਿੰਦਾ।
ਅੱਛਾ, ਉਹਨੀਆਂ ਨਾ ਬਣਨਾ, ਸਾਡੇ ਤੱਕ ਉਦੋਂ ਵੱਧ ਬਣਨਾ।
ਹਾਂ, ਤੇ ਪਰ ਕਹਿੰਦਾ ਯਕੀਨ, ਹਾਂ, ਤੇ ਕਹਿੰਦਾ ਯਕੀਨ ਰੱਖੋ ਕਹਿੰਦਾ, ਤੇ ਬੜਾ ਹੀ ਸੋਹਣੀਆਂ ਤੁਹਾਡੇ ਕਹਿੰਦਾ ਕੋਠੀ ਪੈ ਜੂਗੀ, ਤੇ ਦੇਖਿਓ ਸਹੀ ਕਹਿੰਦਾ ਧਰ ਧਰ ਭੁੱਲੋਗੇ।
ਹਾਂ, ਫੇਰ ਤਾਂ ਬਾਹਲੀ ਸੋਹਣੀ ਗੱਲ ਆ।
ਹਾਂ,
ਬੇਬੇ ਨੂੰ ਤਾਂ ਨਾ ਉਹ ਬੇਬੇ ਨੂੰ ਕਹੀਏ ਨਹੀਂ ਆ, ਬਾਬੇ ਨੂੰ ਤਾਂ ਨਾ ਫਿਰ ਮੈਂ ਕੱਪੜੇ ਲੈ ਕੇ ਦਊਂਗੀ।
ਤੇ ਦੇ ਦਿਆਂਗੇ ਸਾਨੂੰ ਕੋਈ ਗੱਲ ਵਾਂਗੂ, ਆਪਾਂ ਤਾਂ ਵਧੀਆ ਕੁੜਤਾ ਪਜਾਮਾ ਵਧੀਆ ਪੂਰਾ ਮਹਿੰਗਾ ਲਿਆ ਕੇ ਦੇਵਾਂਗੇ।
ਪੂਰੇ ਪੁੰਨ ਦਾਨ ਕਰਾਂਗੇ ਜੇ ਆਪਣਾ ਉਹੀ ਗੱਲ ਉਹਨਾਂ ਵਾਂਗੂ ਸਮਾਨ ਬਣ ਜੇ ਸਾਰਾ।
ਇਹ ਵੀ ਮੈਨੂੰ ਤਾਂ ਲੱਗਦਾ ਕਿਤੇ ਜਾਂਦੇ ਹੋਣਗੇ ਜਮਾ, ਆਪਾਂ ਨੂੰ ਪਰ ਇਹ ਦੱਸਦੇ ਨਹੀਂ।
ਬੇਬੇ ਤੂੰ ਜਾਈ ਇਹਨਾਂ ਦੇ ਘਰੇ, ਹਰਪ੍ਰੀਤ ਤੋਂ ਜਾਂ ਗਰਲਾਲ ਤੋਂ ਭੇਤ ਛੇਤ ਲੈ ਕੇ ਆਈ ਵੀ ਇਹ ਕਿਹਦੇ ਕੋਲੇ ਜਾਂਦੇ ਨੇ।
ਹਾਂ, ਨਹੀਂ ਐਵੇਂ ਲੱਗਦਾ ਐ ਤਾਂ ਹੁਣ ਆਪਾਂ ਰੋਜ਼ ਹੀ ਜਾਂਦੇ ਆਉਂਦੇ ਹਾਂ, ਆਪਾਂ ਰੋਜ਼ ਹੀ ਇਕੱਠੇ ਬੈਠੇ ਰਹਿੰਦੇ ਹਾਂ। ਬਾਹਲੇ ਉਹ ਨੇ ਡੂੰਘੇ ਬੰਦੇ ਨੇ, ਦੱਸਦੇ ਨਹੀਂ, ਭੇਤ ਨਹੀਂ ਦਿੰਦੇ।
ਲੈ ਭੇਤ ਦੇਣ ਕਿੱਡੀ ਕੁ ਵੱਡੀ ਗੱਲ ਆ, ਕੁਛ ਨਹੀਂ ਹੁੰਦਾ। ਇਹਨਾਂ ਦੇ ਘਰੇ ਮਾੜਾ ਮੋਟਾ ਜਾਇਆ ਕਰ, ਗੱਲੀ ਬਾਤੀ ਗੱਲ ਜੀ ਛੇੜਿਆ ਕਰ ਤੇ ਆਪੇ ਦੱਸ ਦੇਣਗੇ।
ਨਾ ਦੇਖ ਲਾ ਆਪਣੇ ਤਾਂ ਦੇਖ ਸੁਖਦੀਪ ਤੇ ਇਹਨਾਂ ਮਿੰਟ ਚ ਲੜ ਪੈਂਦਾ ਗਾ, ਇਹਨਾਂ ਤਾਂ ਦੋਨੇ ਜਣਿਆਂ ਦਾ ਨਾਲ ਏਕਾ ਦੇਖ
ਨਹੀਂ ਬੇਬੇ ਜਮੀ ਨਹੀਂ ਲੜਦੇ, ਨਹੀਂ ਮੂੰਹੋਂ ਹੀ ਨਹੀਂ ਬੋਲਦੇ ਹੈਗੇ ਜਮੀ।
ਬਾਲਾ ਏਕਾ ਹੈਗਾ ਇਹਨਾਂ ਦਾ ਤਾਂ ਦੋਨੇ ਜਣਿਆਂ ਦਾ। ਤੂੰ ਦੇਖੀ ਸਹੀ, ਕਦੋਂ ਮਰਜ਼ੀ ਜਾ ਕੇ ਦੇਖ ਲਈ ਇਹਨਾਂ ਦੇ ਘਰੇ, ਤੇ ਦੋਨੇ ਨਾ ਇਕੱਠੇ ਬੈਠੇ ਹੁੰਦੇ ਨੇ।
ਇਕੱਠੇ ਤਾਂ ਬੈਠਣੀ ਆ ਜਦੋਂ ਬਣਦੀ ਆ ਦੋਨੇ ਜੀਆਂ ਦੀ ਉਹੀ ਗੱਲ, ਪੈਸਾ ਵਾਧੂ ਆਉਂਦਾ, ਜੇ ਕੁਛ ਦਿਸੇ ਨਾ ਲੜਨ ਤਾਂ ਆਪ ਹੀ, ਲੜਾਈ ਵਾਸਤੇ ਵੀ ਕੋਈ ਵਜ੍ਹਾ ਚਾਹੀਦੀ ਆ।
ਹਾਂ, ਉਹ ਉਹ ਗੱਲ ਹੈ ਭਾਈ, ਕਿਹਦੇ ਕਰਕੇ ਦਾਣੇ ਤੇ ਕਮਲਿਆਂ ਤੋਂ ਵੀ ਸਿਆਣੇ।
ਕਮਲੇ ਵੀ ਸਿਆਣੇ।
ਹਾਂ, ਪੈਸਾ ਟਕਾ ਵਾਧੂ ਹੈ, ਚੀਜ਼ਾਂ ਵਾਸਤੇ ਵਾਧੂ ਨੇ, ਲੜਨਾ ਵੀ ਕਾਹਦੀ ਵਾਸਤੇ ਹੈ? ਆਪਣੇ ਭਾਈ ਘਰੇ ਗਰੀਬੀ ਆ, ਆਪਾਂ ਆਪੀ ਡੈਡਾ ਮਰਦੇ ਆਂਗੇ।
ਕੋਈ ਨੀ ਬੇਬੇ, ਗਰੀਬੀ ਤਾਂ ਐ ਚੱਕ ਦਾਂਗੇ ਮਿੰਟਾਂ ਦੇ ਹਿਸਾਬ ਨਾਲ। ਇੱਕ ਟੂਣਾ ਤਾਂ ਕਰਤਾ, ਇੱਕ ਅੱਧਾ ਹੋਰ ਕਰ ਦਾਂਗੇ। ਆ ਜਾ ਹੁਣ ਮੇਰੀ ਗੱਲ ਸੁਣ, ਤੇ ਤੂੰ ਨਾ ਹੁਣ ਬਾਬੇ ਨੂੰ ਪੁੱਛ ਵੀ ਐਂ ਕਰਕੇ ਅਸੀਂ ਆਹ ਕੰਮ ਤਾਂ ਕਰਤਾ, ਵੀ ਹੋਰ ਦੱਸ ਬਾਬਾ ਕੀ ਕਰਨਾ।
ਹਾਂ ਹਾਂ, ਵੀ ਅੱਜ ਇੱਕ ਦਿਨ ਹੀ ਆ ਟੂਣਾ ਕਰਨਾ ਕਿ ਵੀ ਦੁਬਾਰੇ ਤਾਂ ਨਹੀਂ ਕਰਨਾ? ਕੋਈ ਵੀ ਐਂ ਵੀ ਕਹਿ ਦਿੰਦੇ ਨੇ ਵੀ ਤਿੰਨ ਦਿਨ ਕਰਦੇ ਹੁੰਦੇ ਨੇ।
ਆਹੋ ਉਹ ਤਾਂ ਉਹਨੂੰ ਪੁੱਛਣੀ, ਉਹਦਾ ਕਿਹਾ ਕਿਹਾ ਉਹਨੇ ਕਿਹਾ ਸੀ ਵੀ ਕਿਹੜਾ ਆਹ ਕੰਮ ਕਰ ਦੋ, ਅੱਗੇ ਮੈਂ ਤੁਹਾਨੂੰ ਦੱਸੂਗਾ। ਤੂੰ ਹੁਣ ਐਂ ਕਰ, ਮੈਂ ਤਾਂ ਕਰਦੀ ਆਂ ਕੰਮ, ਤੂੰ ਮਾੜਾ ਜਿਹਾ ਗੇੜਾ ਮਾਰ ਕੇ ਦੇਖ ਕੇ ਆ, ਟੂਣਾ ਚੱਕ ਲਿਆ ਕਿ ਚੱਕਿਆ ਨਹੀਂ।
ਚੰਗਾ
ਮਾੜਾ ਜਿਹਾ ਘੁੰਡ ਜਿਹਾ ਕੱਢ ਕੇ ਨੰਗੀ, ਮੱਥੇ ਨਾ ਲਾਈ, ਬਾਬੇ ਨੇ ਕਿਹਾ ਸੀ ਮੱਥੇ ਨਹੀਂ ਲਾਉਣਾ।
ਚੰਗਾ, ਮੈਂ ਮਾਰ ਕੇ ਝਾਕਦੀ ਨਹੀਂ।
ਹਾਂ, ਜਿਹੜੇ ਨੇ ਲਾ ਲਿਆ ਮੱਥੇ ਉਸੇ ਦੀ ਹੋ ਜੂ ਕੰਮ ਠੱਪ।
ਤੂੰ ਕਿਤੇ ਪਿੱਛਾ ਮੁੜ ਕੇ ਤਾਂ ਨਹੀਂ ਝਾਕੀ ਸੀ? ਐਂ ਕਰਕੇ ਝਾਕਦੇ ਨਹੀਂ ਹੁੰਦੇ ਟੂਣਾ ਕਰਕੇ।
ਮੈਂ ਨਹੀਂ ਚੱਕੀ, ਮੈਂ ਤਾਂ ਆਏ ਨਾ ਘੁੰਡ ਕੱਢ ਕੇ ਫੇਰ ਟੂਣਾ ਕਰਕੇ ਆਈ ਆ।
ਚੱਲ ਠੀਕ ਹੈ, ਤੇ ਨਾਲੇ ਮੂੰਹ ਵੀ ਤੂੰ ਇੱਧਰ ਕਰ ਲੈਂਦੀ ਚੜਦੇ ਕਰਨੀ, ਕਿ ਕਿਤੇ ਛਿਪਦੇ ਚ ਤਾਂ ਨਹੀਂ ਕਰਕੇ ਬਹਿ ਗਈ।
ਹਾਂ, ਆਏ ਨੀ ਬੇਬੇ ਮੇਰੇ ਯਾਦ ਵੀ ਚੜਦੇ ਕੰਨੀ ਸੀ ਕਿ ਛਿਪਦੇ ਕੰਨੀ ਸੀ, ਮੈਂ ਤਾਂ ਕਿਹੜਾ ਟੂਣਾ ਕਰਨ ਦੀ ਕਰੀ ਉੱਥੇ।
ਚੱਲ ਠੀਕ ਹੈ, ਆਈਂ ਕਹਿ ਦਿੰਦੀ, ਆਈਂ ਕਹਿ ਦਿੰਦੀ ਬਸ ਵੀ ਕਿਹਦਾ ਕੁਛ ਹੈਗਾ ਉਧਰ ਹੀ ਜਾਵੇ।
ਹਾਂ ਜਾ ਤੂੰ ਮਾੜਾ ਜਿਹਾ ਗੇੜਾ ਮਾਰ ਕੇ ਆ। ਆਹੋ ਵੀ ਉੱਧਰ ਹੀ ਜਾਵੇ, ਜਿਹੜੀ ਸਾਡੇ ਘਰੇ ਗਰੀਬੀ ਆ ਉਹ ਇਹਨਾਂ ਦੇ ਬਾਹਰ ਚ ਆ ਜੇ ਸਾਰੀ।
ਹਾਂ ਹਾਂ, ਬਾਹਰ ਗਏ ਆ ਜੇ, ਬਸ ਠੀਕ ਹੈ, ਬਸ ਆਈਂ ਆਖਣਾ ਸੀ।
ਚੰਗਾ ਬੇਬੇ ਜਾ, ਠੀਕ ਆ ਚੰਗਾ। ਲਾ ਤਾ ਬਾਬਾ ਵਿਚਾਰਿਆ ਸੁਣ ਲਾ ਸਾਡੀ, ਸਾਡੇ ਤਾਂ ਇਦੋਂ ਵੀ ਵੱਡੀ ਗੱਡੀ ਆ ਜੇ, ਸਾਰਾ ਸਮਾਨ ਬਣ ਜੇ, ਮੋਟਰਸਾਈਕਲ ਬਣ ਜੇ, ਉਹੀ ਸਾਡਾ ਤਾਂ ਜ਼ਮੀਨ 'ਚ ਉਹੀ ਗੱਲ ਇੰਨਾ ਸਾਨੂੰ ਤਾਂ ਫਾਇਦਾ ਹੋਣ ਲੱਗ ਜੇ, ਸਾਡਾ ਤਾਂ ਬਣ ਜੇ ਕੰਮ। ਮੈਂ ਤਾਂ ਉਹੀ ਗੱਲ ਤੇਰੇ ਨਾ ਦੋ ਤਿੰਨ ਡੱਬੇ ਮਠਿਆਈ ਦੇ ਚੜਾ ਕੇ ਜਾਊਂਗੀ।
ਨਹੀਂ ਮੈਨੂੰ ਤਾਂ ਕੁੱਲੇ ਕਿਆਂ ਨੇ ਫੋਨ ਕਰਿਆ ਸੀ, ਕਹਿੰਦੇ ਸਾਡੇ ਆ ਕੇ ਜਾਈ, ਮਾੜਾ ਜਿਹਾ ਕੰਮ ਸੀ। ਉਹਦੇ ਕੋਲੇ ਜਾ ਕੇ ਆਉਂਦੀ ਹਾਂ, ਕੁੱਲੇ ਦੀ ਬਹੂ ਕੋਲੇ। ਬੂ ਮੈਂ ਮਰ ਜਾਣੀ, ਆ ਕੀ ਨੀ ਧੁੱਪਾਂ ਧੁੱਪੇ ਚੱਲੀ ਜਾਂਦੇ ਨਾ। ਬੂ ਇਹ ਤਾਂ ਕੋਈ ਕੰਜਰੀ ਧਰ ਗਈ ਨੀ, ਬੂ ਮੈਂ ਮਰ ਜਾਣੀ, ਤੇ ਸਾਡੇ ਬਾਹਰ ਚ ਟੂਣਾ ਕਰ ਗਈ।
ਬੂ ਮੈਂ ਮਰ ਜਾ, ਚੂੜੀਆਂ, ਨਹੁੰ ਪਾਲਸ, ਸੁਰਖੀਆਂ, ਕਰੀਮਾਂ, ਸੈਂਟ, ਬੂ ਮੈਂ ਮਰ ਜਾ ਨੀ, ਕੁੱਲ ਚੀਜ਼ਾਂ ਨੀ। ਨਹੀਂ ਸਾਡੇ ਤੇ ਤਾਂ ਜਿੱਦਾਂ ਦੀ ਉਹੀ ਗੱਲ ਗੱਡੀ ਲੈ ਆ ਤੇ ਮੋਟਰਸਾਈਕਲ ਲੈ, ਉਦਾਂ ਦੇ ਲੋਕ ਲੱਗਦੇ ਆ। ਲੋਕਾਂ ਨੂੰ ਐ ਖਮਨੀ ਉਹੀ ਗੱਲ, ਇਹਨਾਂ ਨੂੰ ਤਾਂ ਹਰਾਮ ਦਾ ਪੈਸਾ ਆਇਆ, ਮਿਹਨਤ ਕਰਨੀ ਪੈਂਦੀ ਆ ਭਈ। ਆ ਟੂਣਿਆਂ ਨਾਲ ਨਹੀਂ ਘਰ ਚੱਲਦੇ, ਜਿਵੇਂ ਟੂਣੇ ਕਰਕੇ ਚੰਗੇ ਪਾ ਲੈਂਦੀਆਂ ਲੀੜੇ, ਚੰਗੇ ਪਾ ਲੈਂਦੀਆਂ ਸ਼ੂਟ, ਤੁਰੀਆਂ ਫਿਰਦੀਆਂ ਗਲੀਆਂ 'ਚ।
ਹਰਪ੍ਰੀਤ, ਆ ਕੀ ਕਰੀ ਨੇ ਤੂੰ ਫੁੱਟੀ ਲਾ ਰੱਖੀ ਐ ਤੂੰ?
ਆਹ ਦੇਖ ਲੈ, ਪਤਾ ਨਹੀਂ ਕੌਣ ਕਰ ਗਿਆ ਟੂਣ। ਬੇ ਤੂੰ ਹੱਥ ਨਾ ਲਾ, ਇੱਧਰ ਹੋ ਜਾ, ਤਾਂ ਕੋਈ ਟੂਣਾ ਕਰਕੇ ਗਿਆ ਬਾਹਰ 'ਚ।
ਕੀ ਗੱਲ ਟੂਣਾ ਕਰਕੇ ਇਹ ਧੂਫ ਲਾਈ ਪਈ ਹੈਗੀ।
ਆਹੋ ਲੱਗਦੇ ਆ ਲੋਕ, ਲੱਗਦੇ ਆ ਆਪਣੇ ਤੇ। ਇੱਧਰ ਹੋ ਜਾ, ਮੈਂ ਤੈਨੂੰ ਦੱਸਾਂ, ਲੋਕ ਲੱਗਦੇ ਆ। ਲੋਕ ਨੇ ਕੰਮ ਤਾਂ ਕਰਦੇ ਨਹੀਂ, ਡੱਕਾ ਤਾਂ ਕੋਈ ਤੋੜਦਾ ਨਹੀਂ, ਉਹੀ ਭਾਲਦੀਆਂ ਵੀ ਉਹੀ ਚੀਜ਼ਾਂ ਘਰੇ ਡਿੱਗ ਪੈਣ ਤਾਂ ਤੋਂ ਰੱਬ ਛੱਡਦੇ।
ਉਹ ਤੂੰ ਚੱਕ ਲੈ ਸਮਾਨ ਤਾਂ ਸਾਰਾ ਕੰਮ ਦਈ ਐ ਇਹ।
ਆਪਾਂ ਨੇ ਕੀ ਲੈਣਾ ਸਮਾਨ? ਮੈਂ ਤੈਨੂੰ ਦੱਸਾਂ, ਮੈਂ ਬੌਂਕਰ ਨਾ ਪਰੇ ਸਿੱਟਿਆ ਹੂੰ ਸਮਾਨ, ਸਮਾਨ ਦੇ ਹੱਥ ਨਾਲ ਲਾਈ ਮਾੜਾ ਹੁੰਦਾ, ਮੈਂ ਤੈਨੂੰ ਦੱਸਾਂ।
ਤੈਨੂੰ ਕੀ ਪਤਾ ਹੁਣ ਫਿਰ ਕੌਣ ਕਰ ਗਿਆ ਇਹ ਟੂਣਾ? ਕਰ ਗਿਆ ਤਾਂ ਕੋਈ ਕਰ ਗਿਆ ਸੀ, ਚੱਕ ਲੈ ਸਮਾਨ ਤੂੰ।
ਹੁਣ ਤੈਨੂੰ ਨਹੀਂ ਪਤਾ ਵੀ ਕੌਣ ਕਰ ਗਿਆ, ਕੌਣ ਤੇਰੇ ਤੇ ਲੱਗਦਾ। ਗੱਡੀ ਦੀ ਵਧਾਈ ਦੇਣ ਤੈਨੂੰ ਆਈਆਂ, ਗੱਡੀ ਦੇਖਣ ਆਈਆਂ ਆਪਣੇ ਘਰੇ ਤਾਈ ਤੇ ਤਾਈ ਦੀ ਨੂੰ ਉਹੀ ਲੱਗਦੀਆਂ ਆਪਣੇ ਤੇ।
ਅੱਛਾ ਅੱਛਾ, ਉਹ ਕਰਕੇ ਗਈਆਂ ਨੇ ਕੰਮ ਇਹ।
ਆਹੋ ਉਹੀ ਸੜਦੀਆਂ ਨਾ। ਤਾਈ ਦੀ ਨੂੰ ਚੰਗਾ ਪਾ ਲੈਂਦੀ ਆ, ਛੂਟ ਚੰਗੀਆਂ ਲੈ ਲੈਂਦੀ, ਗੋਟੇ ਵਾਲੀਆਂ ਚੁੰਨੀਆਂ ਸ਼ਕੀਨੀਆਂ ਲਾ ਲਾ ਕੇ, ਜਿਹੜੇ ਦੋ ਰੁਪਏ ਮੁੰਡਾ ਕਮਾਉਂਦਾ ਉਹ ਤਾਂ ਐ ਡਾਈ ਜਾਂਦੀਆਂ ਤਾਂ ਦੇ ਪੱਤਿਆਂ ਵਾਂਗੂ।
ਉਹ ਹਰਪ੍ਰੀਤ, ਮੇਰੀ ਗੱਲ ਸੁਣ ਲੈ, ਉਹ ਤਾਂ ਤੂੰ ਸਿਆਣੀ ਬਿਆਣੀ ਐ, ਸ਼ਹਿਰ ਬਥੇਰੀ ਐ।
ਹਾਂ ਹੂੰ
ਉਹ ਤੂੰ ਤਾਂ ਉਹਨਾਂ ਦੇ ਸ਼ੱਕ ਕਰੀ ਜਾਨੀ ਐ ਵੀ ਆਪਾਂ ਨੂੰ ਗੱਡੀ ਦੀਆਂ ਵਧਾਈਆਂ ਨਹੀਂ ਦਿੱਤੀਆਂ, ਕੀ ਪਤਾ ਕੋਈ ਹੋਰ ਕਰ ਗਿਆ ਹੋਵੇ, ਆਪਾਂ ਨੂੰ ਲੜਾਉਂਦਾ ਹੋਵੇ।
ਹੋਰ ਕੋਈ ਨਹੀਂ ਕਰਦਾ, ਉਹੀ ਜਾਂਦੀਆਂ ਸਿਆਣਿਆਂ ਕੋਲੇ।
ਉਹ ਇਹ ਨਾ ਤੂੰ ਕਹਿ, ਇੱਥੇ ਤੈਨੂੰ ਕੀ ਨਿਸ਼ਾਨੀ ਐ?
ਹਾਂ
ਲੈ ਕੋਈ ਨਿਸ਼ਾਨੀ ਤਾਂ ਹੈਗੀ ਐ
ਨਿਸ਼ਾਨੀਆਂ ਕੀ ਹੁੰਦੀਆਂ, ਤੂੰ ਇੱਧਰ ਆ ਜਾ, ਤੂੰ ਵਿੱਚ ਕਿਉਂ ਵੜਦਾ ਜਾ ਕੇ?
ਵਿੱਚ ਕੋ ਬੜਾ ਦੇਖ ਤਾਂ ਲਈਏ, ਕੋਈ ਪਤਾ ਤਾਂ ਲੱਗੇ ਵੀ ਕਿਹਨੇ ਕਰਿਆ ਇਹ, ਕੀ ਕੁਛ ਕਰਿਆ ਹੈ।
ਹਾਂ ਮੈਂ ਤਾਂ ਐ ਕਹਿੰਦੀ ਆ ਉਹਨਾਂ ਦੇ ਘਰੀ ਵਗ ਜਾ, ਪਰ ਤੈਨੂੰ ਕੀ ਹੁਣ ਇਹਦੇ ਉਹੀ ਗੱਲ, ਇੱਥੇ ਕੋਈ ਫੋਟੋ ਛਾਪੀ ਹੋਈ ਉਹਨਾਂ ਦੀ, ਤੈਨੂੰ ਨਹੀਂ ਪਤਾ ਹੁਣ ਢਾਲੇ ਵਾਲੇ ਕਿੰਨੇ ਕਰਦੀਆਂ।
ਫਿਰ ਹੁਣ ਨਾ ਆਪਾਂ ਨੂੰ ਪਤਾ ਕਿਵੇਂ ਲੱਗੂਗਾ? ਇੱਥੇ ਪਿਆ ਰਹੂਗਾ ਹੁਣ ਇਹ ਸਮਾਨ?
ਪਤਾ ਪਤਾ ਤਾਂ ਲੱਗ ਜੂ ਜਦੋਂ ਇੱਥੋਂ ਦੀ ਲੰਘੀਆਂ, ਜੋ ਦਿੱਤੀਆਂ ਚਾਰ ਗਾਲਾਂ ਉਹਦੀ ਕਹਿ ਦੇਣਗੀਆਂ ਵੀ ਸਾਨੂੰ ਗਾਲਾਂ ਦਿੰਦੀਆਂ, ਉਹਦੀ ਗੱਲ ਪੈਣਗੀਆਂ ਆ ਕੇ।
ਹਾਂ, ਉਹ ਨਾ ਕਦੇ ਘਰੇ ਵਗ ਜੀ ਸਿੱਧੀ, ਅਗਲਾ ਕੋ ਸਾਡਾ ਨਾਂ ਲੈਤਾ ਇੱਥੇ ਨਾ, ਜਦੋਂ ਲੰਘਣ ਲੱਗਿਆ ਗਾਲਾਂ ਕੱਢੀ, ਜਦੋਂ ਉਹਨਾਂ ਨੂੰ ਗਾਲਾਂ ਲੱਗੀਆਂ, ਹਾਂ, ਫਿਰ ਉਹਨੂੰ ਪਤਾ ਲੱਗੂਗਾ।
ਲੈ ਘਰੇ ਮੈਂ ਢਿੰਡਣਾ ਲੈਣ ਜਾਣਾ ਉਹਨਾਂ ਦੇ, ਗਾਲਾਂ ਕੱਢੋ ਵੀ ਪਤਾ ਨਹੀਂ ਕਿਹੜੀ ਕੰਜਰੀ ਇੱਥੇ ਆਈ ਸੀ, ਹੱਥ ਟੁੱਟਿਆਂ ਵਾਲੀ ਪੈ ਜਾਣੇ ਇਹਨਾਂ ਦੇ, ਕੀੜੇ ਚੱਲ ਜਾਣੇ ਇਹਨਾਂ ਦੇ ਸੁੰਡ ਹੱਥਾਂ 'ਚ, ਆਪ ਤਾਂ ਇਹ ਕੰਮ ਨਹੀਂ ਕਰਦੀਆਂ, ਸਾਡੇ ਬਾਹਰ ਚ ਟੂਣੇ ਧਰਦੀਆਂ।
ਉਹ ਕਾਹਨੂੰ ਆਪਦੀ ਜ਼ਬਾਨ ਗੰਦੀ ਕਰਦੀ ਐ?
ਹਾਂ ਨਹੀਂ ਤਾਈ ਤਾਂ ਇੰਨਾ ਫਿਰ ਜ਼ਬਾਨ ਤਾਂ ਉਹੋ ਜਿਹਾ ਹੋਣਾ ਪੈਂਦਾ ਅੱਜ ਕੱਲ ਲੋਕਾਂ ਨਾਲ, ਜਿਹੇ ਜਿਹੇ ਹੈਗੀ ਹੈ ਦੁਨੀਆ।
ਦੇਖ ਲੈ ਕੀ ਲੱਛਣ ਕਰਦੀਆਂ ਨੇ, ਲੈ ਕੀ ਸਮਾਨ ਧਰ ਕੇ ਗਈਆਂ ਨੇ।
ਹਾਂ ਐਂ ਕਰ, ਇੱਥੋਂ ਝਾੜੂ ਝੂੜੂ ਲਿਆ ਕੇ ਦੇ ਜਾਂ ਕੋਈ ਬੱਠਲ ਬੁੱਠਲ ਲਿਆ ਕੇ ਪਾ ਕੇ ਪਰੇ ਸਿੱਟਿਆ ਨੇ।
ਉਹ ਮੈਂ ਤਾਂ ਕਹਿੰਦਾ ਤੂੰ ਐਂ ਕਰ, ਮੈਂ ਤਾਈ ਕੇ ਜਾ ਕੇ ਨਾ ਆਵਾਂ, ਦਿਖਾ ਕੇ ਨਾ ਆਵਾਂ ਵੀ ਸਾਡੇ ਕੋਈ ਬਾਹਰ ਚ ਕਰ ਗਿਆ, ਪਤਾ ਤਾਂ ਲੱਗੂ ਕੋਈ ਗੱਲ ਦਾ।
ਹੂੰ ਤਾਈ ਕੋ ਜਾ ਕੇ ਆਵਾਂ, ਤਾਈ ਤਾਂ ਫਿਰ ਉਹਦੀ ਮੰਨ ਲੂਗੀ, ਪੱਟ ਵਰਗੀ ਕੁੜੀ ਐ।
ਨਾ ਇਹ ਖਬਰ ਕਿਸੇ ਨੇ, ਉਹ ਖਬਰ ਕਿਸੇ ਨੇ ਹੋਰ ਕੀਤਾ ਹੋਵੇ, ਨਾ ਉਹਨਾਂ ਨੇ ਕੀਤਾ ਹੋਵੇ ਵਿਚਾਰੀਆਂ, ਉਹਨਾਂ ਦਾ ਨਾਂ ਲਈ ਜਾਨੀ ਤੂੰ।
ਤਾਈ ਨੂੰ ਤਾਂ ਜਦੋਂ ਗਾਲਾਂ ਦਿੱਤੀਆਂ ਤਾਈ ਉਦੋਂ ਮੰਨੂ, ਜੇ ਨਾ ਮੰਨੀ ਕਰੇ ਹੋਇਆ ਫਿਰ ਚੁੱਪ ਕਰਕੇ ਟੱਪ ਜੂਗੀ, ਜੇ ਕਰਿਆ ਹੋਇਆ ਤਾਂ ਸੇਕ ਲੱਗੂ।
ਮੈਂ ਜਾ ਕੇ ਆਵਾਂ ਨਾ?
ਤੂੰ ਕੀ ਲੈਣ ਜਾਣਾ, ਸੇਕ ਮੈਂ ਆਪੇ ਲਾ ਦੂੰ ਬੁੜੀ ਨੂੰ, ਟੱਪਣ ਦੇ ਸੀ ਆ ਇੱਥੋਂ ਦੀ ਸਾਰਾ ਦਿਨ ਹੀ ਤੁਰੀਆਂ ਫਿਰਦੀਆਂ, ਬਥੇਰਾ ਆਏ ਨੇ ਕਿ ਐਂ ਕਰ ਕਰ ਦੇਖ ਕੇ ਜਾਂਦੀਆਂ।
ਆਪ ਹੀ ਲਾ ਦੂੰ, ਆਪ ਹੀ ਲਾ ਦੂੰ।
ਮੈਨੂੰ ਤਾਂ ਉਹ ਵਿਚਾਰੀ ਨੇ ਕੁੱਲੇ ਦੀ ਬਹੂ ਨੇ ਸੱਦਿਆ ਸੀ, ਮੈਂ ਤਾਂ ਉਹਨਾਂ ਦੇ ਘਰੇ ਜਾਂਦੀ ਸੀ।
ਚੱਕ ਕੇ ਤਾਂ ਦੇਖ ਲੈਣੇ ਸਮਾਨ।
ਐਂ ਕਰ ਖਾਈ ਲੈ ਚੱਕ ਕੇ, ਉਹਨਾਂ ਨੂੰ ਐਂ ਕਹਦੇ ਵੀ ਐਂ ਕਰਿਆ ਕਰੋ, ਟੂਣੇ 'ਚ ਸੇਬ ਕੇਲੇ ਦੇ ਜਾ ਕਰੋ।
ਖਾਣ ਵਾਲਾ ਸਮਾਨ ਤਾਂ ਕੋਈ ਹੈ ਹੀ ਨਹੀਂਗਾ। ਦੇਖੀ ਲੈ ਲਿਪਸਟਿਕਾਂ ਜੀਆਂ ਨੇ, ਲੈ ਆਹ ਸਮਾਨ ਧਰਿਆ ਪਿਆ।
ਨਾ ਮੈਂ ਤੈਨੂੰ ਦੱਸਾਂ, ਮੈਂ ਤੇਰਾ ਮੇਕਅਪ ਨਾ ਕਰ ਦਿਆਂ ਬਹਾ ਕੇ ਤੇ ਕੁਰਸੀ ਰੱਖ ਕੇ। ਲਿਪਸਟਿਕਾਂ ਮੈਂ ਲਾਉਣੀਆਂ, ਲਿਪਸਟਿਕਾਂ ਆਪਾਂ ਨੂੰ ਜੁੜਦੀਆਂ ਨਹੀਂ।
ਉਹ ਇੰਨਾ ਕੱਲਾ ਨਾ ਕੁਛ ਹੁੰਦਾ ਤਾਂ ਹੈ ਨਹੀਂ, ਤੂੰ ਐਵੇਂ ਡਰੀ ਜਾਨੀ ਐ, ਕੀ ਕਰ ਦੇਣਗੀਆਂ ਇਹ?
ਉਹਦੇ ਪਰ ਨਹੀਂ ਹੁੰਦਾ, ਆਪਣਾ ਕੀ ਕਰ ਦੇਣਗੀਆਂ, ਆਪਦਾ ਪੈਸੇ ਲਾਏ।
ਆਪਦਾ ਨੁਕਸਾਨ ਹੀ ਕਰਕੇ ਗਿਆ ਕੋਈ, ਸਾਰਾ ਸਮਾਨ ਧਰ ਗਿਆ।
ਮੈਂ ਤੈਨੂੰ ਦੱਸਾਂ, ਕੋਈ ਨਹੀਂ, ਕਿਸੇ ਨੂੰ ਗਰੀਬ ਗਰੀਬੇ ਨੂੰ ਦੇ ਦਿਆਂਗੇ, ਕੋਈ ਬਥੇਰਾ ਵਰਤ ਲੂਗਾ ਇਹਨੂੰ, ਕੁਛ ਨਹੀਂ ਹੁੰਦਾ ਜਿਹੜਾ ਲੋਕ।
ਫਿਰ ਤੂੰ ਚੱਕੇਂਗੀ ਜੇ ਫੇਰ ਹੀ ਇਹ ਹੁਣ ਇੱਥੇ ਹੀ ਪਿਆ ਰਹੂਗਾ ਹੁਣ ਇਹ।
ਉਹ ਮੈਂ ਆਪੇ ਚੱਕ ਦੂੰ, ਮੈਂ ਕਾਸੇ ਚ ਪਾ ਕੇ ਧਰਿਆ ਪਰੇ, ਤੂੰ ਪਰੇ ਵਗ ਜਾੜਿਆ।
ਚੰਗਾ।
ਇਹ ਉਦੋਂ ਲਹੂ ਪੀਂਦਾ, ਇਹ ਆ ਕੇ ਉੱਤੋਂ ਹੱਥ ਲਾਉਣ ਲੱਗ ਗਿਆ। ਆ ਸਾਬਣ ਨਾਲ ਹੱਥ ਧੋ ਲਈ ਹੁਣ, ਕਿਤੇ ਗੱਡੀ ਦੇ ਮੈਂ ਜ਼ਿਕਰ ਲਾ ਦੇ, ਖਬਰਾਂ ਕੀ ਗੱਡੀ ਤੇ ਗ੍ਰਹਿ ਕਰਕੇ ਗਈਆਂ, ਸਿੱਟ ਕੇ ਗਈਆਂ ਬਾਹਰ ਚ, ਸੈਂਟ ਸੱਤੇ ਸਿੱਟ ਸਿੱਟ ਕੇ ਗਈਆਂ। ਕੋਈ ਨੀ, ਇਹਨਾਂ ਨੂੰ ਤਾਂ ਮੈਂ ਨਹੀਂ ਪਤਾ। ਸਮਾਰ ਕੇ ਜੋ ਦਿੱਤੀਆਂ ਨਾ ਚਾਰ ਗਾਲਾਂ, ਤੁਹਾਡੇ ਕੀੜੇ ਪੈ ਜਾਣ, ਤੁਹਾਡੇ ਹੱਥ ਟੁੱਟ ਜਾਣ, ਇਹ ਤਾਂ ਉਹਦੀ ਬੋਲਣਗੀਆਂ। ਪਿਆ ਰਹਿਣ ਦੇ ਇੱਥੇ, ਸਾਡਾ ਇੱਥੇ ਪਿਆ ਕਿ ਟੂਣਾ ਕੀ ਕਰ ਦੂ। ਆ ਧੂਫ ਲਾਈ ਐ, ਧੂਫ ਦੁਨਗੀ ਲਾਈ ਜਾਂਦੀ ਐ।
ਦੇਖ ਕੇ ਜਾਨੀ ਆ, ਝਾਕਦੀ ਤਾਂ ਮੈਂ ਹੈ ਹੀ ਨੀ ਗੀ, ਮੱਥੇ ਤਾਂ ਮੈਂ ਲਾਉਣਾ ਨਹੀਂ।
ਆ ਪਤਾ ਨੀ ਕਿਹੜੀ ਕੀੜੇ ਪੈਣੀ ਕਰਕੇ ਗਈ ਆ ਟੂਣਾ ਸਾਡੇ ਬਾਹਰ ਚ, ਹੁਣ ਤੇ ਚੱਲ ਜਾਣ ਇਹਨਾਂ ਦੇ ਹੱਥਾਂ 'ਚ।
ਆ ਕੀ ਮਾ ਆ ਕੀ ਮਾਰਿਆ ਭਾਈ ਮੇਰੇ ਪੈਰਾਂ 'ਚ?
ਹਾਂ
ਮੈਂ ਤਾਂ ਨੰਗੀ ਜਾਂਦੀ ਸੀ, ਆ ਕੀ ਕਰਤਾ?
ਨਾ ਘੁੰਡ ਜਾ ਕੇ ਕੱਢੀ ਜਾਂਦੀ ਸੀ, ਤੇਰੇ ਕੰਨੀ ਦੇਖੀ ਜਾਂਦੀ ਸੀ ਖੜੀ। ਆ ਪਤਾ ਨੀ ਕਿਹੜੀ ਕੀੜੇ ਪੈਣੀ, ਕਿਹੜੀ ਵੀ ਉਹੀ ਗੱਲ ਸੁੰਡ ਚੱਲ ਗਈ ਹੱਥਾਂ 'ਚ, ਜਿਹੜੀ ਸਾਡੇ ਬਾਹਰ 'ਚ ਟੂਣਾ ਕਰਕੇ ਜਾਂਦੀ ਐ। ਮੈਂ ਤਾਂ ਕਹਿੰਦੀ ਆ ਨਾ, ਰੋਟੀ ਵੀ ਨਸੀਬ ਨਾ ਹੋਵੇ ਉਹਨਾਂ ਨੂੰ, ਰੋਟੀ ਵੀ ਨਾ ਪੱਕੇ ਉਹਨਾਂ ਦੇ ਘਰੇ।
ਕੀ ਪਤਾ ਕੀ ਪਤਾ ਭਾਈ ਫਿਰ ਕੌਣ ਕਰਕੇ ਗਿਆ? ਫਿਰ ਮੈਨੂੰ ਕਿਉਂ ਗਾਲਾਂ ਦਿੰਦੀਆਂ ਤੂੰ ਦੇਖ ਕੇ?
ਹੈਂ,
ਮੈਨੂੰ ਕੋ ਦੇਖ ਕੇ ਗਾਲਾਂ ਦਿੰਦੀਆਂ, ਕੀ ਪਤਾ ਕੌਣ ਕਰਕੇ ਗਿਆ?
ਪਹਿਲਾਂ ਮੈਨੂੰ ਐਂ ਦੱਸ ਤਾਈ, ਮੈਂ ਤੈਨੂੰ ਦੇਖ ਕੇ ਥੋੜਾ ਦਿੰਨੀ ਆ, ਮੈਂ ਤਾਂ ਟੂਣੇ ਵਾਲੀ ਨੂੰ ਦਿੰਨੀ ਆ ਜਿਹਨੇ ਟੂਣਾ ਕਰਿਆ, ਫਿਰ ਤੂੰ ਕਰਕੇ ਗਈ ਐ?
ਨਾ ਫਿਰ ਕਦੋਂ ਮੈਂ ਤੇਰੇ ਲਵੇ ਆ ਗਈ, ਤੂੰ ਮੈਨੂੰ ਦੇਖ ਕੇ ਗਾਲਾਂ ਉਹਦੀ ਦੇਣ ਲੱਗ ਗਈ, ਪਹਿਲਾਂ ਤੂੰ ਖੜੀ ਸੀ।
ਹਾਂ ਅੱਛਾ, ਤੈਨੂੰ ਦੇਖ ਕੇ ਗਾਲਾਂ ਦੇਣ ਲੱਗ ਗਈ। ਉਹ ਤਾਂ ਹੁਣ ਜਿਹੜੇ ਬੰਦੇ ਨੇ ਕੀਤੀ ਹੁੰਦੀ ਹੈ ਨਾ ਸ਼ਰਾਰਤ, ਉਹਨੂੰ ਐਂ ਲੱਗਦਾ ਹੁੰਦਾ ਮੈਨੂੰ ਗਾਲਾਂ ਦਿੰਦੀ ਐ, ਸੋਥੋਂ ਬਿਨਾਂ ਹੋਰ ਕੌਣ ਹੈ ਸਾਡੇ ਤੇ ਲੱਗਦਾ।
ਨਾ ਜੇ ਤਾਂ ਹੁਣ ਮੈਂ ਤੈਨੂੰ ਬੁਲਾ ਲਿਆ, ਹੁਣ ਤਾਂ ਤੈਨੂੰ ਮੇਰੇ ਤੇ ਸ਼ੱਕ ਹੋ ਗਿਆ ਵੀ ਇਹਨਾਂ ਨੇ ਟੂਣਾ ਕਰਿਆ।
ਹਾਂ
ਜੇ ਮੈਂ ਨਾ ਬੁਲਾਉਂਦੀ ਫਿਰ ਤੂੰ ਐ ਕਹਿ ਦਿੰਦੀ ਵੀ ਤਾਈ ਚੁੱਪ ਕਰਕੇ ਲੰਘ ਗਈ ਤੇ ਮੈਨੂੰ ਪੁੱਛਿਆ ਵੀ ਨਹੀਂ।
ਨਾ ਹੋਰ ਕਿਹਨੇ ਕਰਿਆ ਫਿਰ? ਨਾ ਫਿਰ ਉਹਦੇ ਤਾਂ ਤੂੰ ਬੁਲਾਇਆ ਨਹੀਂ, ਜਿੱਦੇ ਅਸੀਂ ਗੱਡੀ ਤੇ ਮੋਟਰਸਾਈਕਲ ਲੈ ਕੇ ਆਂਦਾ, ਉਹਦੇ ਤਾਂ ਤੂੰ ਵਧਾਈਆਂ ਦੇਣ ਗਈ ਨਹੀਂ, ਅੱਜ ਤੂੰ ਸਾਡੇ ਵਾਰ ਚ ਕਿਵੇਂ ਆ ਗਈ ਦੇਖਣ?
ਵਧਾਈਆਂ ਕਰੇ, ਮੈਨੂੰ ਪਤਾ ਹੀ ਨਹੀਂ ਲੱਗਾ ਤੁਹਾਡੀ ਗੱਡੀ ਦਾ ਤੇ ਤੁਹਾਡੇ ਮੋਟਰਸਾਈਕਲ ਦਾ। ਜੇ ਮੈਨੂੰ ਪਤਾ ਲੱਗਦਾ ਮੈਂ ਫੇਰ ਹੀ ਵਧਾਈਆਂ ਦਿੰਦੀ, ਤੇ ਪਰ ਤੁਸੀਂ ਕਹੋ ਸਾਡੇ ਘਰੇ
ਤੁਹਾਡੇ ਤਾਂ ਕਾਲਜੇ ਮੱਚੇ ਪਏ ਨਾ, ਤੁਸੀਂ ਤਾਂ ਮੱਚੀਆਂ ਫਿਰਦੀਆਂ। ਸੱਸ ਨੂੰ ਐਂ ਕਹਿੰਦੇ ਵੀ ਪਤਾ ਨਹੀਂ ਇਹਨਾਂ ਨੇ ਰੱਬ ਕਿੱਥੋਂ ਸਿੱਟਦਾ ਇੰਨੇ ਪੈਸੇ, ਜਿਹੜੀਆਂ ਇੰਨੀਆਂ ਚੀਜ਼ਾਂ ਲਿਆਉਂਦੇ ਐ। ਮਿਹਨਤ ਕਰਨੀ ਪੈਂਦੀ ਐ ਤਾਈ, ਮਿਹਨਤ ਦਿਨ ਰਾਤ ਇੱਕ ਕਰਨੀ ਪੈਂਦੀ ਐ, ਪਾਣੀ ਬਣਾਉਣਾ ਪੈਂਦਾ ਖੂਨ ਤੋਂ ਪਾਣੀ, ਫੇਰ ਆਉਂਦੀਆਂ ਚੀਜ਼ਾਂ।
ਨਾ
ਤੇਰੀ ਨੂੰਹ ਮੰਗੂ ਨਹੀਂ ਤੇਰੀ ਨੂੰਹ ਫੱਟੇ ਚੱਕ, ਜਿੰਨੇ ਪੈਸੇ ਕਮਾਉਂਦਾ ਮੁੰਡਾ ਉਹਨੇ ਛੂਟਾਂ ਤੇ ਡਾਂਦੀ ਐ, ਉਹਨੇ ਸੁਰਖੀਆਂ ਪਾਊਡਰਾਂ ਤੇ ਡਾਂਦੀ ਐ। ਸਾਹਮਣ ਸਿੱਖ ਲਓ ਪੈਸਾ, ਸਾਹਮਣ ਸਿੱਖ ਲਓ, ਗੱਡੀ ਕੀ ਭਾਵੇਂ ਜਹਾਜ਼ ਲੈ ਲਿਓ।
ਨਾ ਤੂੰ ਕੀ ਲੀੜੇ ਭਾਈ ਪਾਉਂਦੀ ਨਹੀਂ?
ਹਾਂ
ਅੱਛਾ ਜੇ ਮੇਰੀ ਨੂੰਹ ਲੀੜੇ ਪਾਉਂਦੀ ਆ ਵੀ ਤਾਂ ਨਹੀਂ ਸਾਡੇ ਕਿਸੇ ਗੱਲ ਦਾ ਘਰੇ ਵਾਧਾ ਹੈ, ਤਾਂ ਨਹੀਂ ਅਸੀਂ ਤਾਂ ਨਹੀਂ ਅਸੀਂ ਗੱਡੀਆਂ ਲੈਂਦੇ।
ਹਾਂ ਤਾਂ ਨਹੀਂ ਵਾਧਾ ਹੁੰਦਾ। ਇਹ ਤਾਂ ਜਿਵੇਂ ਕਹਿੰਦੇ ਹੁੰਦੇ ਆ, ਬੰਦਾ ਤਾਂ ਜੇ ਕਹੀ ਨਾ ਢਾਉਣ ਲੱਗ ਜੇ ਤਾਂ ਢਹਿੰਦਾ ਨਹੀਂ, ਬੁੜੀ ਤਾਂ ਸੂਈ ਨਾ ਪੱਟਦਾ ਨਹੀਂ ਨਾ ਸੂਈ ਨਾ। ਤੁਸੀਂ ਦੋਨੇ ਸੱਸ ਨੂੰਹਾਂ ਨੇ ਪੱਟ ਰੱਖੇ।
ਘਰੋਂ ਕੋਈ ਲਿਆਉਂਦੀ ਨੀ ਮੇਰੀ ਨੂੰਹ ਛੂਟ, ਮੈਂ ਦੱਸਾਂ ਉਹਦੇ ਪੇਕੇ ਦਿੰਦੇ ਨੇ ਤੈਨੂੰ, ਫਿਰ ਸੂਟਾਂ ਦਾ ਕੀ ਮੇਰੀ ਨੂੰਹ ਦੀ ਦਾ?
ਹਾਂ ਨਾ ਜਦੋਂ ਉਹਦੇ ਪੇਕੇ ਇੰਨੇ ਛੋੜ ਦਿੰਦੇ, ਉਹਦੇ ਪੇਕਿਆਂ ਨੇ ਫਿਰ ਉਹਨੂੰ ਮੋਟਰਸਾਈਕਲ ਤੇ ਗੱਡੀ ਤਾਂ ਦਿੱਤੀ ਨਾ, ਇੱਕ ਚੀਜ਼ ਵੀ ਨਾ ਦਿੱਤੀ।
ਚਲ ਕੋਈ ਨਾ, ਜੇ ਸਾਡੇ ਕਰਮਾਂ 'ਚ ਹੋਊਗਾ ਤਾਂ
ਤੁਹਾਡੇ ਕੋਲੇ ਤਾਂ ਨਹੀਂ ਸਾਈਕਲ ਵੀ ਨਹੀਂ, ਤੁਹਾਡੇ ਕੋਲੇ ਤਾਂ ਸਾਈਕਲ ਵੀ ਨਸੀਬ ਨਹੀਂ ਹੋਇਆ ਤੁਹਾਨੂੰ, ਗੱਲਾਂ ਕੀ ਕਰ ਦਵਾਂ।
ਚਲ ਕੋਈ ਨਾ, ਜੇ ਸਾਡੇ ਕਰਮਾਂ 'ਚ ਹੋਇਆ ਤਾਂ ਮੋਟਰਸਾਈਕਲ ਵੀ ਮਿਲ ਜੂ, ਗੱਡੀ ਵੀ ਮਿਲ ਜੂ, ਸਾਈਕਲ ਵੀ ਮਿਲ ਜੂ, ਸਭ ਕੁਝ ਹੋ ਜੂਗਾ।
ਨਾ ਫਿਰ ਮਿਲ ਤਾਂ ਜਾਊਗਾ, ਸਾਡੇ ਬਾਰ ਚ ਟੂਣਾ ਕਰਕੇ ਕੀ ਕੱਢੋਗੀਆਂ, ਸਾਡਾ ਕੀ ਵਿਗਾੜ ਦੇਵੋਗੀਆਂ?
ਅਸੀਂ ਤਾਂ ਕੋਈ ਟੂਣਾ ਨਹੀਂ ਕਰਦੀਆਂ, ਤੂੰ ਕਰਦੀ ਐ। ਤੂੰ ਸਾਰਾ ਕੋਰੇ ਸਾਰੇ ਭੂਤਿਆਂ ਕੋਲੇ ਫਿਰਦੀ ਐ, ਤਾਂ ਹੀ ਤੈਨੂੰ ਪਤਾ ਹੈਗਾ, ਤਾਂ ਹੀ ਫਿਰਦੇ,
ਅੱਛਾ, ਮੈਂ ਤਾਂ ਕਿਸੇ ਦੇ ਢੂਹੀ ਨਹੀਂ ਮਾਰਦੀ ਢੂਹੀ, ਮੈਂ ਤਾਂ ਕਦੇ ਬਾਹਰ ਨਹੀਂ ਲੰਘੀ ਆਪਦਾ।
ਤਾਂ ਹੀ ਸ਼ੱਕ ਆ ਤੈਨੂੰ।
ਮੈਂ ਤਾਂ ਡੇਰੇ ਜਾਂਦੀ ਆ, ਡੇਰੇ 'ਚ ਮੱਥਾ ਟੇਕ ਕੇ ਆਈ ਆ, ਡੇਰੇ 'ਚ ਹੁਣ ਵੀ ਡੱਬਾ ਦੇ ਕੇ ਆਏ ਆ। ਸਾਨੂੰ ਤਾਂ ਡੇਰੇ ਵਾਲੇ ਤੇ ਵਿਸ਼ਵਾਸ ਹੈ, ਸਾਨੂੰ ਤਾਂ ਡੇਰੇ ਵਾਲਾ ਬਾਬਾ ਦਿੰਦਾ, ਤੁਸੀਂ ਫਿਰਦੇ ਹੋ ਥਾਂ ਥਾਂ ਧੱਕੇ ਖਾਂਦੀਆਂ।
ਨਾ ਫਿਰ ਅਸੀਂ ਕੀ ਜਾਂਦੀਆਂ ਨੀ ਡੇਰੇ 'ਚ? ਕਿ ਅਸੀਂ ਅਸੀਂ ਕਿ ਥਾਂ ਥਾਂ ਫਿਰਦੀਆਂ ਹੈਗੀਆਂ?
ਇੱਕ ਦੇ ਲੜ ਲੱਗ ਜਾਓ, ਇੱਕ ਦੀਆਂ ਹੋ ਜਾਓ। ਜੇ ਕੁਛ ਪ੍ਰਾਪਤੀ ਕਰਨੀ ਹੈ ਡੇਰੇ ਵਗ ਜਾ ਕਰੋ ਸੱਸ ਨੂੰ ਨਾ।
ਅਸੀਂ ਤਾਂ ਜਾਂਦੀਆਂ ਨਹੀਂ। ਜੇ ਅਸੀਂ ਜਾਂਦੀਆਂ ਹੋ ਗਏ, ਸਾਡੇ ਵਾਧਾ ਵੀ ਹੋ ਜਾਏ ਕਿਸੇ ਗੱਲ ਦਾ, ਅਸੀਂ ਗੱਡੀਆਂ ਵੀ ਲੈ ਗਏ, ਮੋਟਰਸਾਈਕਲ ਵੀ ਲੈ ਗਏ।
ਹਾਂ
ਤੁਸੀਂ ਥਾਂ ਥਾਂ ਤੇ ਫਿਰਦੇ ਹੋ, ਤਾਂ ਹੀ ਸਾਡੇ ਇੰਨਾ ਵਾਧਾ ਹੋਈ ਜਾਂਦਾ ਹੈਗਾ।
ਅੱਛਾ, ਹਾਂ ਆ ਗਈ ਨਾ, ਆ ਗਈ ਨਾ ਸਹੀ ਲੈਣ ਤੇ, ਇੱਕ ਤਾਂ ਹੀ ਤਾਂ ਤੁਹਾਡੇ ਵਾਧਾ ਹੋਈ ਜਾਂਦਾ।
ਆਪਦਾ ਭੂਤ ਪ੍ਰੇਤ ਸਾਡੇ ਘਰੇ ਭੇਜੀ,
ਫਿਰ ਭਾਈ ਤੁਸੀਂ ਕਰ ਲਓ, ਅਸੀਂ ਕਿਹੜਾ ਕਿਸੇ ਦੇ ਘਰੋਂ ਚੱਕ ਕੇ ਲਿਆਏ ਆ ਵੀ ਹਾਂ ਸਾਨੂੰ ਤੁਸੀਂ ਦਵਾਈ ਗੱਡੀ।
ਆਪਦੇ ਭੂਤ ਪ੍ਰੇਤ ਸਾਡੇ ਘਰੇ ਬਾੜੀ ਜਾਂਦੇ ਹੋਗੇ, ਤੇ ਸਾਡੇ ਕੋਈ ਭੋਰਾ ਚੀਜ਼ ਦਾ ਵਾਧਾ ਨਹੀਂ ਹੁੰਦਾ, ਤੁਹਾਡੇ ਸਾਰਾ ਕੁਛ।
ਅੱਛਾ ਨਾ ਹੁਣ ਤੂੰ ਭੂਤ ਪ੍ਰੇਤ ਸਾਡੇ ਛੱਡਣ ਆਈਆਂ ਆ ਚੱਕ, ਜਿਹੜੇ ਤੋਂ ਡਰ ਡਰ ਲੰਘਦੇ ਨਾ, ਸੋਡੀ ਜੇ ਮੱਥੇ ਨਾ ਲਾਇਆ, ਤੁਹਾਡੇ ਬਾਹਰ ਚ ਨਾ ਸਿੱਟ ਕੇ ਆਈ, ਮੈਨੂੰ ਵੀ ਹਰਪ੍ਰੀਤ ਨਾ ਜਾਣੀ।
ਕਿ ਸਾਡੇ ਬਾਹਰ ਕੇ ਸੁੱਟੇ, ਕੀ ਪਤਾ ਕੌਣ ਕਰਕੇ ਗਿਆ, ਸਾਡੇ ਬਾਹਰ ਕੇ ਕਿਵੇਂ ਸੁੱਟੇਂਗੀ?
ਤੇਰੀ ਨੂੰਹ ਨੂੰ ਵੀ ਸਮਝਾ ਲਈ ਜਾ ਕੇ। ਮੈਂ ਤੈਨੂੰ ਦੱਸਾਂ, ਪਤਾ ਤਾਂ ਮੈਂ ਕਰ ਲੂੰ, ਕੈਮਰਾ ਲੱਗਿਆ ਹੋਇਆ ਸਾਡੇ ਵੀ ਕਿਹੜੀ ਧਰ ਕੇ ਗਈ ਹੈ। ਹਾਂ ਸੋਨੂੰ ਨਾ, ਸੋਨੂੰ ਨਹੀਂ ਪਤਾ ਵੀ ਸਾਡੇ ਕੈਮਰਾ ਕਿੱਥੇ ਲੱਗਿਆ, ਲੁਕੋ ਕੇ ਲਾਇਆ ਹੋਇਆ, ਉਹ ਬਾਥਰੂਮ ਦੀ ਜਾਲੀ 'ਚ ਲੱਗਿਆ ਹੋਇਆ ਕੈਮਰਾ।
ਅੱਛਾ, ਕੈਮਰੇ ਪਤਾ ਲੱਗ ਜੂਗਾ। ਆਹ ਜਿਹਾ ਤੂੰ ਰਹਿਣ ਦਿਆ ਕਰ, ਜਾਣ ਕੇ ਤੂੰ ਪੈਰੋਂ ਕੱਢਦੀ ਐ ਵੀ ਪਤਾ ਨਹੀਂ ਵੀ ਪਤਾ ਨਹੀਂ ਤਾਈ ਮੰਨ ਜੂਗੀ ਵੀ ਹਾਂ ਅਸੀਂ ਕਰਕੇ ਗਏ, ਅਸੀਂ ਕਦੇ ਕੀਤਾ ਹੀ ਨਹੀਂ।
ਹਾਂ ਲੈ ਪੈਰੋਂ ਕਿਉਂ ਕੱਢਦੀ ਆ? ਲੈ ਮੰਨ ਨਾ ਮੰਨ, ਉਹ ਤਾਂ ਕੈਮਰੇ ਨੇ ਦੱਸਣਾ, ਉਹ ਤਾਂ ਕੈਮਰਾ ਚੈੱਕ ਕਰਾਂਗੇ। ਹਜੇ ਨਾ ਮੇਰੇ ਘਰ ਵਾਲੇ ਨੂੰ ਇੰਨਾ ਦੇਖਣਾ ਨਹੀਂ ਆਉਂਦਾ, ਸਾਡੇ ਤਾਏ ਕਾ ਮੁੰਡਾ ਸੱਦਿਆ, ਉਹ ਦੇਖ ਕੇ ਜਾਂਦਾ।
ਆਹੇ ਜਿਹਾ ਕੈਮਰਾ ਕਹੇ ਜਿਹਾ ਕਿਹੜਾ ਤੁਹਾਡੇ ਅੰਦਰ ਲੱਗਿਆ ਪਿਆ ਕੈਮਰਾ, ਤਾਂ ਬਾਹਰ ਗਏ ਹੁੰਦਾ।
ਹਾਂ
ਆਏ ਅਸੀਂ ਐਡੀਆਂ ਪੈਰਾਂ ਦੀਆਂ ਕੱਚੀਆਂ ਨਹੀਂ,
ਨਹੀਂ ਬਾਹਰ ਗਏ ਤੁਹਾਡੇ ਵਰਗੇ, ਤੁਹਾਡੇ ਵਰਗੀਆਂ ਤੋਂ ਨਹੀਂ ਲਵਾਇਆ ਬਾਹਰ ਗਏ ਵੀ ਤੁਹਾਡੇ ਵਰਗੀਆਂ ਨੂੰ ਪਤਾ ਲੱਗ ਜੇ। ਮੈਨੂੰ ਪਤਾ ਸੀ ਵੀ ਸਾਡੇ ਵਾਧਾ ਹੁੰਦਾ, ਸਾਡੇ ਕੋਈ ਨਾ ਕੋਈ ਮਾੜੀ ਚੀਜ਼ ਸਿੱਟਣ ਆਉਂਦੀਆਂ, ਕਦੇ ਸਾਡੇ ਕੋਈ ਧਾਗਾ ਸਿੱਟ ਗਈਆਂ, ਕਦੇ ਤਬੀਤ ਸਿੱਟ ਗਈਆਂ, ਕਦੇ ਸਾਡੇ ਬਾਹਰ ਚ ਟੂਣਾ ਕਰ ਗਈਆਂ। ਅੱਗੇ ਵੀ ਵੀਹ ਵਾਰੀ ਕਰਕੇ ਗਈਆਂ। ਤੁਸੀਂ ਜਿੰਨੇ ਟੂਣੇ ਕਰ ਦਵੋ ਅਸੀਂ ਉਹਨੇ ਫੜਦੇ ਆ, ਵੱਧਦੇ ਆ।
ਅਸੀਂ ਤਾਂ ਜਾਣਦੇ ਨਹੀਂ ਵੀ ਕਿੱਥੇ ਦਾ ਕੋਈ ਬਾਬਾ ਹੈਗਾ, ਕਿੱਥੇ ਕੋਈ ਪੁੱਛਾਂ ਦਿੰਦਾ, ਕਿੱਥੇ ਕੋਈ ਦੱਸਦਾਗਾ।
ਹਾਂ
ਇਹ ਤੈਨੂੰ ਸਾਰਾ ਪਤਾ ਇਸ ਗੱਲ ਦਾ।
ਅੱਛਾ ਨਾ ਜੇ ਤੈਨੂੰ ਨਹੀਂ ਪਤਾ ਨਾ ਫਿਰ ਤਾਂ ਕਿਸੇ ਨੂੰ ਵੀ ਨਹੀਂ ਪਤਾ ਤਾਈ ਪਿੰਡ 'ਚ।
ਨਾ ਨਾ ਤੂੰ ਸਾਨੂੰ ਕਿੱਥੇ ਦੇਖ ਲਿਆ ਵੀ ਇਹ ਬਾਬਿਆਂ ਕੋਲੇ ਜਾਈ ਜਾਂਦੀਆਂ ਨੇ?
ਮਾਹਰ ਹੈ ਤੂੰ ਤਾਂ ਮਾਹਰ। ਹਾਂ ਨਹੀਂ ਬਾਬਿਆਂ ਦੀ ਤਾਂ ਤੂੰ ਉਹੀ ਗੱਲ ਪੂਰੀ ਪੱਕੀ ਉਹ ਐ, ਤੂੰ ਤਾਂ ਲੋਕਾਂ ਨੂੰ ਵੀ ਲੈ ਕੇ ਜਾਨੀ ਐ, ਮੈਨੂੰ ਛੱਡ। ਐ ਕਰੀ ਮੈਨੂੰ ਵੀ ਦੱਸ ਪਾ ਦੇ ਕਿੱਥੇ ਜਾਨੀ ਹੁੰਨੀ ਐ।
ਅੱਛਾ, ਲੋਕਾਂ ਨੂੰ ਨਾ ਤੂੰ ਦੱਸ ਪਾ ਦੇ, ਤੁਹਾਡੇ ਇੰਨਾ ਵਾਧਾ ਹੋਈ ਜਾਂਦਾਗਾ ਵੀ ਤੂੰ ਕਿੱਥੇ ਜਾਨੀ ਹੈਗੀ?
ਉਹ ਜਦੋਂ ਮੈਂ ਕਿਤੇ ਗਈ ਨਹੀਂ, ਮੈਂ ਤੈਨੂੰ ਕਿੱਥੋਂ ਦੀ ਦੱਸ ਪਾਵਾਂ? ਦੱਸ ਤਾਂ ਤੂੰ ਪਾਏਂਗੀ ਤਾਈ ਵਗ ਜਾ। ਮੈਂ ਤੈਨੂੰ ਦੱਸਾਂ ਤਾਈ, ਤੇ ਉਹਨੂੰ ਕਹਿ ਦੇ ਜਾ ਕੇ ਰਾਜਵੀਰ ਨੂੰ ਵੀ ਭਾਈ ਉਹ ਕਰਨਗੇ ਕੈਮਰਾ ਚੈੱਕ, ਫੇਰ ਨਾ ਮੁੱਕਰਿਓ, ਮੈਂ ਤੈਨੂੰ ਦੱਸਾਂ।
ਫਿਰ ਮੈਂ ਕੀ ਜਾਨੀ ਆ? ਜੇ ਕੈਮਰਾ ਤੁਹਾਡੇ ਹੋਊਗਾ ਤਾਂ ਫੇਰ ਹੀ ਚੈੱਕ ਕਰੋਗੇ, ਤੁਹਾਡੇ ਕੈਮਰਾ ਹੈ ਹੀ ਨਹੀਂ।
ਹਾਂ ਆ ਜਾ, ਦਿਖਾ ਦਾ ਨੀ ਆ, ਹੋ ਲੱਗਿਆ ਪਿਆ।
ਆ ਐਡੀ ਤਾਂ ਐਡੀ ਤਾਈ ਕੰਨਾਂ ਦੀ ਕੱਚੀ ਨਹੀਂ ਵੀ ਆਈ ਡਰ ਜੂਗੀ ਤੇ ਆਈ ਮੰਨ ਜੂਗੀ ਵੀ ਅਸੀਂ ਟੂਣਾ ਕਰਿਆ।
ਉਹ ਤੂੰ ਬੁੜੀ ਐ, ਤੇਰੀ ਇੰਨੀ ਤੇਜ਼ ਨਿਗਾਹ ਨੀ ਤੈਨੂੰ ਦੇਖ ਜੇ। ਹਾਂ
ਕੈਮਰਾ ਕੁਮਰਾ ਤੁਹਾਡੇ ਕੁਛ ਨਹੀਂ।
ਮੰਨੀ ਤੇ ਜਾਨੀ ਐ, ਸਿੱਧਾ ਤਾਂ ਕਹੀ ਜਾਨੀ ਐ ਤਾਈ ਵੀ ਐਂ ਮੰਨ ਜੂਗੀ, ਐਂ ਕੰਨਾਂ ਦੀ ਕੱਚੀ ਨੀ। ਟੂਣਾ ਤਾਂ ਦੇਖ ਤੇਰੀ ਨੂੰਹ ਨੀ ਕਰਿਆ ਜਾਂ ਤੈਂ ਕਰਿਆ। ਮੰਨਣਾ ਮੰਨ ਜੋ, ਅੱਜ ਮੰਨ ਜੋ, ਸਵੇਰ ਮੰਨ ਜੋ। ਅਸੀਂ ਕਰਦੇ ਆ ਕੈਮਰਾ ਚੈੱਕ, ਫੇਰ ਪਤਾ ਲੱਗ ਜੂ। ਕੋਈ ਨੀ, ਵਗ ਜਾ ਵਗ ਜਾ ਤੂੰ।
ਮੈਨੂੰ ਨਹੀਂ ਪਤਾ, ਤੂੰ ਮੈਨੂੰ ਤਾਂ ਨਾ ਉਹਦੀ ਜਾਨੀ ਪੈਰੋਂ ਕਰਦੀ ਆ। ਤੂੰ ਰਾਜਵੀਰ ਨਾਲ ਗੱਲ ਕਰ, ਤੈਨੂੰ ਉਹ ਦੇਊਗੀ ਪਤਾ। ਆਪਦੇ ਜਾਨੀ ਮੈਨੂੰ ਦੇਖ ਮਨਾਉਂਦੀ ਆ ਕਿ ਟੂਣਾ ਕਰਕੇ ਗਈਆਂ। ਅਸੀਂ ਟੂਣਾ ਕਰਨ ਦੀ ਮਾਰ ਗਏ ਨਾ ਢੂਈ।
ਲੈ ਮੈਂ ਤਾਂ ਹੁਣ ਜਾਵਾਂ ਕਿਨਾਂ ਛੇਤੀ।
ਨੀ ਰਾਜਵੀਰ, ਨਹੀਂ ਮੈਂ ਤਾਂ ਨਹੀਂ ਮੈਂ ਤਾਂ ਉੱਧਰ ਗਈ ਸੀ ਦੇਖਣ।
ਤੂੰ ਕਿੱਧਰੋਂ ਆਉਣੀ ਆ ਬੇਬੇ? ਇੱਥੇ ਖੜੀ ਕੀ ਸੋਚੀ ਜਾਨੀ ਆ ਕਮਲਿਆਂ ਵਾਂਗੂ?
ਮੈਂ ਤਾਂ ਐ ਸੋਚਦੀ ਆ, ਮੈਨੂੰ ਤਾਂ ਐ ਟੈਨਸ਼ਨ ਹੋ ਗਈ। ਹਰਪ੍ਰੀਤ ਤਾਂ ਕਹੀਂ ਸਾਡੇ ਕੈਮਰਾ ਲੱਗਿਆ, ਤੂੰ ਕਿਵੇਂ ਕਰਕੇ ਆਈਆਂ, ਟੂਣਾ ਮੂੰਹ ਮਾ ਲੁਕੋਇਆ ਸੀ ਤੇਰਾ।
ਹਾਏ ਹਾਏ ਬੇਬੇ, ਹੋ ਗਿਆ ਸੱਤਿਆਨਾਸ਼ ਉਹੀ ਜਿਹੜਾ ਨਹੀਂ ਹੋਣਾ ਸੀ।
ਉਹ ਤਾਂ ਭਾਵੇਂ ਖੁੰਡੀ ਨਾਲ ਰਾਜਵੀਰ ਮੇਰੇ ਤਾਂ ਪੈਰਾਂ 'ਚ ਮਾਰਿਆ, ਉਹ ਤਾਂ ਜਮਾ ਨਾ ਕਿਵੇਂ ਕੋਈ ਪਤਾ ਹੀ ਹੁੰਦਾ, ਦੇਖੀ ਜਾਂਦੀ ਹੁੰਦੀ ਆ, ਉਹ ਤਾਂ ਜਮਾ ਸਿੱਧਾ ਹੀ ਨਾਂ ਲਿਆ ਆਪਣਾ।
ਬੇਬੇ ਮੈਂ ਨਹੀਂ ਆ ਗਲੀ ਲੰਘਦੀ ਹੁਣ, ਮੈਥੋਂ ਤਾਂ ਤੂੰ ਕਰਾਇਆ ਜਿਹੜਾ ਕੁਛ ਕਰਾਇਆਗਾ।
ਉਹ ਤਾਂ ਕਹਿੰਦਾ ਕੈਮਰੇ ਫਰੋਲਾਂਗੇ ਆਦੀ, ਜੇ ਰਾਜਵੀਰ ਕੈਮਰਾ ਫਰੋਲ ਲਿਆ ਨਾ ਆਪਾਂ ਨੂੰ ਤਾਂ ਘਰੋਂ ਕੱਢ ਦੂ ਹਰਪ੍ਰੀਤ, ਐਡੀ ਭੈੜੀ ਆ ਤਾਂ।
ਤੈਨੂੰ ਤਾਂ ਪਤਾ ਨਹੀਂ ਘਰੋਂ ਕੱਢੂ ਕਿ ਨਾ ਕੱਢੂ, ਮੇਰੀ ਤਾਂ ਪੱਟੀ ਮੇਸ ਹੋ ਜੂ ਸਾਰੇ ਪਿੰਡ 'ਚ। ਮੈਨੂੰ ਤਾਂ ਉਹੀ ਗੱਲ ਪੰਚਾਇਤਾਂ 'ਚ ਸੱਦ ਲੈਣਗੇ ਅਗਲੇ।
ਪੰਚਾਇਤਾਂ ਸੱਦ ਲੂ, ਨਾਲੇ ਉਹੀ ਗੱਲ ਮੰਗੂ, ਆਪਣਾ ਪਤਾ ਲੱਗ ਜੂਗਾ, ਤੇ ਨਾਲੇ ਨਾ ਆਪਾਂ ਨੂੰ ਤਾਂ ਕਿਸੇ ਨੇ ਘਰੇ ਨਹੀਂ ਵੜਨ ਦੇਣਾ, ਐਂ ਆਖਣੀਆਂ ਵੀ ਸੱਸ ਨੂੰ ਟੂਣਾ ਕਰ ਦਿੰਆਂ ਨੇ।
ਆ ਬੇੜਾ ਬਹਿ ਜੇ ਸਿਆਣੇ ਦਾ, ਥੇ ਹੁਣੇ ਨੇ ਜਿਹੜੇ ਨੇ ਐਂ ਕਿਹਾ ਵੀ ਉਹਨਾਂ ਦੇ ਬਾਹਰ 'ਚ ਟੂਣਾ ਕਰਕੇ ਆਓ ਵੀ ਤੁਹਾਡਾ ਕੰਮ ਬਣ ਜਾਊਗਾ, ਤੇ ਚ- ਚੱਜ ਦੀ ਮੱਤ ਤਾਂ ਅੱਜ ਕੱਲ ਕੋਈ ਦਿੰਦਾ ਹੀ ਨਹੀਂ ਕਿਸੇ ਨੂੰ।
ਉਹ ਨਾ ਜਾਂਦੀ ਤਾਂ ਹੁਣ ਆਪ ਵੀ ਹੈਗੀ ਹੈਗੀ, ਉਹੀ ਗੱਲ ਮੰਗੂ, ਹੁਣ ਆਪਣੇ ਕੋਲੇ ਬਣਦੀ ਆ ਸੱਚੀ ਵੀ ਮੈਂ ਜਾਂਦੀ ਨਹੀਂ। ਮੈਂ ਕਿਹਾ ਮੈਨੂੰ ਆਦੀ ਤਾਈ ਦੱਸ ਦੇ।
ਬੇਬੇ ਚਾਹੇ ਜਾਹੀ ਜਾਵੇ, ਆਪਣੇ ਬਾਹਰ 'ਚ ਤਾਂ ਨਹੀਂ ਕਦੇ ਟੂਣਾ ਕਰਕੇ ਗਈ।
ਹੋਰ ਇਹ ਤਾਂ ਗੱਲ ਠੀਕ ਹੈ। ਨਹੀਂ ਹੁਣ ਆਪਾਂ ਵੀ ਉਹੀ ਗੱਲ ਮੰਗੂ, ਆਪਾਂ ਤਾਂ ਐ ਹੋ ਗਿਆ ਵੀ ਕਿਤੇ ਇਹਦੇ ਕੈਮਰਾ ਕੂਮਰਾ ਹੈ ਹੀ ਨਹੀਂਗਾ, ਤੂੰ ਵੀ ਜਮਾ ਬਾਹਰ ਕੇ ਧਰੇ ਆਈ ਉਰੇ ਮਾੜਾ ਮੋਟਾ ਬਾਰੀ।
ਨਾ ਹੁਣ ਬਾਹਰ ਅੱਗੇ ਧਰਨਾ ਸੀ ਜਦੋਂ ਤਿੰਨ ਚਾਰ ਹਜ਼ਾਰ ਰੁਪਇਆ ਲਾਇਆ, ਜਿਵੇਂ ਉਹਨੇ ਬਾਬੇ ਨੇ ਕਿਹਾ ਸੀ ਵੀ ਦੇਲੀਆਂ 'ਚ ਧਰ ਕੇ ਆਉਣਾ, ਮੈਂ ਹੁਣ ਦੇਲੀਆਂ 'ਚ ਹੀ ਧਰ ਕੇ ਆਉਣਾ ਸੀ।
ਮੈਨੂੰ ਕਿਹੜਾ ਐ ਹੁਣ ਪਤਾ ਸੀ ਵੀ ਗੱਲ ਦਾ ਵੀ ਇਹਨਾਂ ਦੇ ਕੈਮਰਾ ਲਾ ਛੱਡਿਆ, ਅੰਦਰ ਕਿਹੜੀ ਜਾਲੀ ਜੀ ਹੈ ਉੱਥੇ ਲਾ ਛੱਡਿਆ ਉਹਨਾਂ ਨੇ ਤਾਂ।
ਬੇਬੇ ਮੇਰੀ ਗੱਲ ਸੁਣ, ਮੈਂ ਤਾਂ ਨਾ ਆਪਦੇ ਪੇਕੀ ਜਾਨੀ ਆ, ਤੂੰ ਆਪੇ ਨਿਮੇੜ ਲਈ ਗੱਲ ਜਿਹੜੀ ਹੋਈ।
ਲੈ ਕੁੜੇ ਕਰਕੇ ਤਾਂ ਤੂੰ ਆਈ ਹੈਂਗੀ, ਹਜੇ ਮੈਂ ਤਾਂ ਉਹੀ ਗੱਲ ਮੈਂ ਟੂਣਾ ਕਰਿਆ ਵੀ ਨਹੀਂ ਤਾਂ ਇਹ ਕਰਿਆਗਾ।
ਮੈਨੂੰ ਤਾਂ ਹੁਣ ਡਰ ਲੱਗੀ ਜਾਂਦਾ, ਹੁਣ ਦੱਸ ਕੀ ਕਰਾਂ, ਮੈਨੂੰ ਤਾਂ ਘਬਰਾਹਟ ਹੋਈ ਜਾਂਦੀ ਆ।
ਡਰ ਮੈਨੂੰ ਤਾਂ ਆਪ ਲੱਗੀ ਜਾਂਦਾ, ਮੈਂ ਤਾਂ ਆਪਣੀ ਹੁਣ ਡਰਦੀ ਇੱਧਰ ਜਾਂਦੀ, ਤੇ ਮੈਂ ਤਾਂ ਐਂ ਕਹਿਨੀ ਆ ਵੀ ਆਪਾਂ ਤਾਂ ਐਂ ਲੰਘ ਜਾ ਕਰਾਂਗੇ, ਹੁਣ ਬਾਹਰ ਮੂੰਹ ਦੀ ਨਾ ਲੰਘੀ।
ਬੇਬੇ ਤੂੰ ਮੈਨੂੰ ਐਂ ਦੱਸ ਪਹਿਲਾਂ, ਲਾਂਬਾ ਲੂੰਬਾ ਲੈ ਕੇ ਤਾਂ ਨਹੀਂ ਆਉਂਦੇ ਆਪਣੇ ਘਰੇ?
ਲਾਂਬਾ ਲੈ ਕੇ ਮੈਨੂੰ ਤਾਂ ਜਮਾ ਲੱਗਦਾ ਵੀ ਆਊਗੀ।
ਪਹਿਲੇ ਕੋਈ ਬੰਦਾ ਹੱਥ 'ਚ ਕਰ ਲਾ, ਕੋਈ ਹੈ ਨਹੀਂ ਤੇਰੀ ਜਾਣ ਪਛਾਣ ਵਾਲਾ ਕੋਈ ਪੰਚਾਇਤ 'ਚ।
ਨਹੀਂ ਆਏ ਐ, ਮੈਂ ਆਖਿਆ ਕੀ ਪਤਾ ਗੱਲਾਂ ਉਹਨੂੰ ਆਈਂ ਕਹਿ ਦੇ ਵੀ ਕਿਉਂ ਮੈਂ ਗੁਆਂਢ ਮੱਥੇ ਬੈਰ ਪਾਉਣੀ ਐ। ਮੈਂ ਕਿਹਾ ਜੇ ਆਪਾਂ ਦੀ ਆਪਦੀ ਆਪ ਨਾ ਫੁੱਟ ਗਏ
ਤੂੰ ਐਂ ਕਹਿਦੀ, ਤੂੰ ਮੇਰੀ ਗੱਲ ਸੁਣ, ਤੂੰ ਮੇਰੇ ਤੇ ਗੱਲ ਲਿਆ ਕੇ ਸਿੱਟਦੀ, ਤੂੰ ਐਂ ਕਹਿਦੀ ਸਾਡੀ ਬਹੂ ਹੋ ਰਹੀ ਹੈ ਬਿਮਾਰ, ਇਹਦੇ ਪੈਰਾ ਦਿਮਾਗ ਤੇ ਥੋੜਾ ਜਿਹਾ ਲੋੜ ਆ, ਕਿ ਕਿਹਾ ਤਾਂ ਇਹਨੂੰ ਐਂ ਸੀ ਵੀ ਆਪਣੀਆਂ ਦੇਲੀਆਂ 'ਚ ਧਰਿਆ, ਤੇ ਕਹੇ ਇਹ ਗਾਂ ਗਰਲਾਲ ਦੇਲੀਆਂ 'ਚ ਧਰਿਆ ਈ।
ਵੀ ਭੁੱਲ ਕੇ ਧਰ ਗਈ ਭਾਈ, ਇਹਨ ਤਾਂ ਪਤਾ ਹੀ ਨਹੀਂ ਲੱਗਿਆ।
ਹਾਂ ਬੇਬੇ ਹਾਂ ਇਹ ਕਹਿਦੀ ਮੈਂ ਡਰਾਮੇ ਜੇ ਕਰ ਲੂੰ, ਐਕਟਿੰਗ ਜੀ ਕਰ ਲੂੰਗੀ ਵੀ ਮੇਰਾ ਦਿਮਾਗ ਖਰਾਬ ਹੋਇਆ ਪਿਆ।
ਐਂ ਤਾਂ ਕਹਿ ਸਕਦੇ। ਹਾਂ ਇਹ ਤਾਂ ਗੱਲ ਮੰਨੀ, ਜੇ ਤਾਂ ਭਾਈ ਮੈਂ ਤੈਨੂੰ ਦੱਸ ਦਿਆਂ ਗੱਲ, ਜੇ ਤਾਂ ਕੋਈ ਜਮੀ ਗੱਲ ਆਪਣੇ ਸਿਰ ਉੱਤੋਂ ਉੱਤੋਂ ਦੀ ਪਾਣੀ ਲੰਘਦਾ ਦਿਸਿਆ ਫਿਰ ਤਾਂ ਆਪਾਂ ਨੂੰ ਮੰਨਣਾ ਪਊਗਾ, ਤੇ ਜੇ ਨਾ ਉਹ ਹੋਇਆ ਫਿਰ ਥੋੜੇ ਖੜਕੜੇ ਨਾ ਮੰਨੀ ਜੇ ਤੇਰੇ ਕੋਲੇ ਆ ਵੀ ਗਈ ਤਾਂ।
ਮੈਂ ਤਾਂ ਪੋਲੇ ਪੈਰੀ ਮੰਨਦੀ ਨਹੀਂ ਹੈਗੀ, ਕਿਤੇ ਡਰਦੀ ਘੇਸਲਿਆਂ ਤੋਂ ਤੂੰ ਨਾ ਮੰਨ ਜੀ।
ਨਹੀਂ ਉਹੀ ਤਾਂ ਗੱਲ ਹੈ ਕੀ ਆਪਾਂ ਵਾਧੇ ਤੋਂ ਲੈਣਾ ਸੀ, ਚੱਲ ਕਾਹੇ ਜਾਂ ਆਪਾਂ ਆਪਦੇ ਘਰੇ ਰੋਟੀ ਖਾਂਦੇ ਸੀ ਵਧੀਆ, ਆਪਾਂ ਉਦੋਂ ਉਹਨਾਂ ਦੇ ਉਹਤੇ ਮੱਚੀ ਜਾਂਦੇ ਆ ਚੀਜ਼ਾਂ ਤੇ।
ਆ ਕਿਹੜਾ ਵਾਧਾ ਕਰਾਉਂਦੇ ਕਰਾਉਂਦੇ ਨਾ ਕਿਤੇ ਹੋਰ ਹੀ ਨਾ ਘਾਟਾ ਕਰਾ ਕੇ ਬਹਿ ਜਗੇ।
ਉਹੀ ਤਾਂ ਗੱਲ ਹੈ ਕਿਤੇ ਆਪ- ਆਪਣੇ ਪੱਲੇ ਨਾ ਲੱਗਣ ਨੂੰ ਥਾਂ ਹੋ ਜੇ, ਐ ਨਹੀਂ ਪਤਾ ਦਾਵੇ ਝਗੜੇ ਹੋ ਜਾਣ।
ਬੇਬੇ ਮੈਨੂੰ ਤਾਂ ਡਰ ਲੱਗੀ ਜਾਂਦਾ, ਹੁਣ ਕੀ ਕਰਕੇ ਆ ਜਾ, ਚੱਲ ਵੜ ਘਰੇ, ਇੱਥੇ ਬਾਹਰ ਚ ਕੀ ਕਰਦੀ ਆ।
ਚੱਲ ਦੇਖੀ ਜਾਊਗੀ ਕਿਵੇਂ ਕਿਵੇਂ ਕੁਛ ਬਣੂਗਾ। ਆ ਜਾ ਕੇਰਾ ਬਾਤ ਨੂੰ ਆਪਣਾ ਤਾਂ ਗੇਟ ਡਾਲਾ ਕੇਰਾ।
ਚੱਲ ਚੱਲ ਬੇਬੇ, ਹੋਰ ਹੀ ਗੱਲ ਦੱਸਤੀ ਤੂੰ ਤਾਂ ਮੈਨੂੰ।
ਹਰਪ੍ਰੀਤ ਆ ਜਾ, ਤਾਈ ਕੇ ਘਰੀ ਧਰ ਕੇ ਆਉਣਾ ਸਮਾਨ, ਐ ਨਹੀਂ ਗੱਲ ਲੋਟ ਆਉਂਦੀ ਹੈਗੀ।
ਉਹ ਪੰਚਾਇਤ ਬਿਨਾਂ ਨਹੀਂ ਬੰਦਾ ਲੋਟ ਆਉਂਦਾ ਹੁੰਦਾ, ਚਾਰ ਬੰਦਿਆਂ 'ਚ ਸੱਦਾਂਗੇ।
ਉਹ ਪੰਚਾਇਤਾਂ ਮੇਰੀ ਗੱਲ ਸੁਣ ਲੈ, ਉਹਨਾਂ ਦੇ ਘਰੇ ਉਹਨਾਂ ਨੂੰ ਸਮਾਨ ਬਈ ਬਾਈ ਤੁਹਾਡਾ ਸਮਾਨ ਹੈ ਆਪਦਾ ਸਾਂਭੋ,
ਚਾਰ ਬੰਦੇ ਮੈਂ ਤੈਨੂੰ ਦੱਸਾਂ, ਜੇ ਧਮਕੀ ਦੇਵਾਂਗੇ ਨਾ ਤਾਂ ਲੋਟ ਆਉਣਗੀਆਂ।
ਐ ਨਹੀਂ ਲੋਟ ਆਉਂਦਾ ਹੁੰਦਾ ਕੰਮ।
ਦੇਣੀ ਪਊ ਧਮਕੀ ਵੀ ਤਾਂ ਚਾਰ ਬੰਦਿਆਂ 'ਚ ਸੱਦ ਕੇ ਤੇਰੀ ਨੂੰਹ ਦੀ ਬੇਇੱਜ਼ਤੀ ਕਰਾਂਗੇ।
ਉਹ ਸਾਰੀਆਂ ਧਮਕੀਆਂ ਵੀ ਦੇਵਾਂਗੇ ਵੀ ਸਮਾਨ ਵੀ ਸਾਂਭ ਲਓ ਭਈ ਆਪਦਾ ਤੁਹਾਡਾ ਸਮਾਨ ਹੈ, ਰੱਖ ਲਓ ਇਹਨੂੰ ਆਪਦੇ ਘਰੇ ਹੀ।
ਆਹੋ ਵੀ ਕੈਮਰੇ 'ਚ ਆ ਗਈ। ਹੁਣ ਤੂੰ ਤਾਂ ਹੱਥ ਲਾ ਲਿਆ, ਦੇਖ ਮੈਂ ਤਾਂ ਨਹੀਂ ਲਾਉਂਦੀ, ਮੈਂ ਤਾਂ ਵਹਿਮ ਕਰਦੀ ਆ। ਤੂੰ ਧਰ ਲਾ, ਤੂੰ ਲੈ ਚੱਲ।
ਤੂੰ ਨਾ ਲਾ, ਆ ਚੱਲ ਗਈ ਆਪਾਂ।
ਦੇਖ ਮੈਂ ਤਾਂ ਮੈਂ ਤਾਂ ਨਾ ਮਨਾ ਕੇ ਆਉ ਉਹਨਾਂ ਨੂੰ, ਮਨਾ ਕੇ ਮੈਂ ਤਾਂ।
ਮਾਨ ਤਾਂ ਉਹਨਾਂ ਦਾ ਘਰੇ ਜਾ ਕੇ ਧਰ ਕੇ ਆਵਾਂਗੇ, ਨਹੀਂ ਫਿਰ ਜੇ ਨਾ ਮੰਨੀਆਂ ਪੰਚਾਇਤ ਵੀ ਕਰਾਂਗੇ, ਦਾਵਾ ਵੀ ਕਰਾਂਗੇ, ਸਾਰਾ ਕੁਝ ਕਰਾਂਗੇ। ਕਿਰਾਂ ਆਪਾਂ ਉਹਨਾਂ ਦਾ ਫਿਰ ਵੀ ਆਪਣਾ ਸ਼ਰੀਕਾ ਹੈਗਾ, ਕਿਰਾਂ ਦਾ ਆਪਣਾ ਘਰੀ ਹੱਕ ਬਣਦਾ ਉਹਨਾਂ ਦੇ ਜਾਣ ਦਾ।
ਆਹੋ ਵਗ ਚੱਲ ਫਿਰ।
ਹਾਂ, ਜੇ ਨਾ ਮੰਨੀਆਂ ਫਿਰ ਤਾਂ ਆਪਾਂ ਨੂੰ ਪਤਾ ਹੀ ਹੈ।
ਉਹ ਤਾਂ ਮੈਂ ਤੇਰਾ ਕਰਕੇ ਆ ਗਈ, ਨਹੀਂ ਮੈਂ ਤਾਂ ਇਹਨਾਂ ਨੂੰ ਮੱਥੇ ਲਾ ਕੇ ਨਹੀਂ ਰਾਜੀ।
ਉਹ ਮੱਥੇ ਲਾ ਕੇ ਤਾਂ ਮੈਂ ਵੀ ਨਹੀਂ ਰਾਜੀ ਇਹੋ ਜਿਹੇ ਜਦੋਂ ਕੰਮ ਕਰਦੀਆਂ ਨੇ, ਪਰ ਮਾੜਾ ਜਿਹਾ ਦਿਖਾਉਣ ਦਾ ਹੱਕ ਤਾਂ ਬਣਦਾ ਵੀ ਆਹ ਚੱਕੋ ਭਈ ਆਪਦਾ।
ਹਾਂ
ਕੀ ਹੈ, ਮੰਨ ਗਈਆਂ ਤਾਂ ਠੀਕ ਹੈ, ਨਹੀਂ ਫਿਰ ਤੈਨੂੰ ਪਤਾ ਹੀ ਹੈ ਦਾਅਵੇ ਝਗੜੇ ਤਾਂ ਕਰ ਹੀ ਦੇਣੇ ਆ ਫਿਰ।
ਨਾਲੇ ਹੁਣ ਜਦੋਂ ਉਹੀ ਗੱਲ ਜਦੋਂ ਮੈਂ ਕਹਤਾ ਵੀ ਕੈਮਰੇ 'ਚ ਆ ਗਈਆਂ, ਕੈਮਰੇ ਤੋਂ ਤਾਂ ਬੰਦਾ ਡਰ ਹੀ ਜਾਂਦਾ ਹੈ।
ਉਹ ਜੇ ਕੈਮਰੇ ਨਾ ਹੁੰਦੇ ਆਪਣੇ ਕੋਲੇ ਕੀ ਸਬੂਤ ਸੀਗਾ?
ਆਪਣੇ ਕੋਲੇ ਕੀ ਸਬੂਤ ਸੀ? ਇਹਨਾਂ ਨੂੰ ਤਾਂ ਆਇਆ ਵੀ ਇਹਨਾਂ ਦੇ ਕੈਮਰੇ ਹੈ ਹੀ ਨਹੀਂ, ਜਾਣ ਕੇ ਕਹਿੰਦੇ ਆ।
ਹਾਂ ਆਹੋ, ਆਪਾਂ ਗੁਪਤ ਜੇ ਲਵਾ ਲਿਓ ਵਧੀਆ ਰਹੇ ਆਪਾਂ ਉਹ।
ਵਧੀਆ ਕਿਸੇ ਨੂੰ ਪਤਾ ਨਾ ਲੱਗੇ ਬਾਹਲਾ ਕੈਮਰਿਆਂ ਦਾ, ਕੈਮਰਾ ਤਾਂ ਕਹਿੰਦੇ ਲੁਕੋ ਕੇ ਰੱਖਣਾ ਚਾਹੀਦਾ।
ਹਾਂ, ਜੇ ਇਹਨਾਂ ਨੂੰ ਪਤਾ ਹੁੰਦਾ ਫਿਰ ਇਹ ਕਰਨ ਵੀ ਨਹੀਂ ਆਉਂਦੀਆਂ ਸੀਗੀਆਂ।
ਲੈ ਫੇਰ ਇਹ ਕਿੱਥੇ ਜਾਂਦੀਆਂ ਸੀ? ਉਹਦੀ ਨੂੰਹ ਤਾਂ ਉਵੇਂ ਜੇ ਕਰਾ ਗਈਆਂ ਲਈ ਫਿਰਦੀ ਆ ਫੁਲਕਾਰੀ ਲੈ ਕੇ ਐ ਬੈਠੀ।
ਹਾਂ, ਬਾਹਲੀਆਂ ਜ਼ਿਆਦਾ ਹੁਸ਼ਿਆਰ ਕਹਾਉਂਦੀਆਂ ਨੇ ਆਪਦੇ ਆਪ ਨੂੰ, ਐਡੀਆਂ ਹੁਸ਼ਿਆਰ ਹੈ ਤੁਸੀਂ ਹੈ ਹੀ ਨਹੀਂ ਗੀਆਂ ਜਿੱਡੇ ਹੁਸ਼ਿਆਰ ਕਹਾਉਣੀ ਹੋ ਤੁਸੀਂ।
ਲੈ ਚੱਲ ਚੱਲ ਮਾੜਾ ਜਿਹਾ ਤਾਂ ਕਰੜਾ ਹੋ ਕੇ ਲਾਂਬਾ ਨਹੀਂ, ਮੈਂ ਤੈਨੂੰ ਦੱਸਾਂ ਪੋਲਾ ਜਿਹਾ ਨਾ ਹੋ ਜੀ।
ਹਾਂ, ਕਰੜਾ ਹੋ ਕੇ ਦੇਖਦੀ ਆਈ ਜਿਹਨਾਂ ਨਾਲ ਮੈਂ ਕਰਦਾ ਕੀ ਹੈਗਾ।
ਲੈ ਕਰ ਪਹਿਲਾਂ ਤਾਂ ਇਹਨਾਂ ਦੇ ਬਾਹਰ ਚ ਧਰ ਕੇ ਬੋਲ ਮਾਰ ਵੀ ਆਹ ਪਿਆ ਭਾਈ ਤੁਹਾਡਾ ਟੂਣਾ ਤੁਹਾਡੇ ਬਾਹਰ ਚ।
ਤਾਈ ਆ ਜਾਓ, ਤਾਈ ਉਰੇ ਆ, ਉਰੇ ਆ ਜਾਓ ਤਾਈ, ਆਪਾਂ ਘਰੇ ਨਹੀਂ ਆਂਦੇ ਇਹਨਾਂ ਦੇ।
ਤਾਈ ਨਿਕਲੋ ਬਾਹਰ, ਕਿੱਥੇ ਆ?
ਅਗਲਾ ਕਹਿੰਦਾ ਖਬਰ ਨਹੀਂ ਕੀ ਕਰਨਗੇ।
ਲੈ ਘਰੇ ਗਿਆ ਦਾ ਤਾਂ ਅਗਲਾ ਕੇਸ ਪਾਉਂਦਾ ਅੱਜ ਕੱਲ, ਘਰੇ ਗਿਆ ਤੇ ਆਪਣੇ ਤੇ ਇਲਜ਼ਾਮ ਲਾ ਦੇਣਾ।
ਤਾਈ ਘਰੇ ਹੋ?
ਨੀ ਤਾਈ
ਤਾਈ ਆ ਜਾਓ, ਆ ਜਾਓ ਤਾਈ ਹੁਣ। ਲੈ ਹੁਣ ਨਹੀਂ ਆਉਂਦੀਆਂ,
ਹੁਣ ਤਾਂ ਡਰਦੀਆਂ ਡਰਦੀਆਂ।
ਡਰਦੀਆਂ ਨੇ ਹੁਣ, ਡਰੀਆਂ ਖੜੀਆਂ ਨੇਗੀਆਂ।
ਨਹੀਂ ਆ ਜਾ ਰਾਜਵੀਰ, ਹੁਣ ਆਪਾਂ ਗਲਤੀ ਨਹੀਂ ਭਾਈ ਜਾਂਦੀ ਕਿਉਂ ਨਹੀਂ, ਗਲਤੀ ਮੰਨ ਲਾ।
ਬੇਬੇ ਮੈਂ ਨਹੀਂ ਜਾਂਦੀ। ਨਾ ਨਾ ਮੈਂ ਨਹੀਂ ਜਾਂਦੀ ਬੇਬੇ, ਤੂੰ ਹੀ ਵਗ ਜਾ।
ਹੁਣ ਤਾਂ ਆਪਣੇ ਬਾਹਰ ਗਏ ਆਏ ਨੇ, ਹੁਣ ਤਾਂ ਆਪਣ ਕੁਛ ਨਹੀਂ ਹੁਣ ਤੂੰ ਆ ਜਾ ਕੇਰਾ, ਹੁਣ ਤਾਂ ਗਲਤੀ ਮੰਨ ਜਾਂਗੇ ਆਪਾਂ, ਫੇਰ ਆਪਾਂ ਨੂੰ ਆਏ ਨਹੀਂ ਪਤਾ ਉੱਥੇ ਪੰਚਾਇਤ ਸੱਦ ਲੈਣ।
ਬੇਬੇ ਮੈਂ ਕੀ ਕਰੂੰਗੀ, ਤੂੰ ਕਰ ਲੈ ਨਾ ਗੱਲ ਉਹਨਾਂ ਨਾਲ। ਫਿਰ ਪਹਿਲਾਂ ਗਲਤੀ ਤੂੰ ਮੰਨ, ਗਲਤੀ ਤਾਂ
ਆ ਜਾ ਭੱਜੇ ਭੱਜੇ ਭੱਜੇ।
ਗ- ਗਲਤੀ ਤਾਂ ਤੂੰ ਕਰੀ ਹੈ ਬੇਬੇ।
ਆਜੋ ਆਜੋ, ਤੁਹਾਡਾ ਸਮਾਨ ਸੋਨੂੰ ਦੇਣਾ ਆ, ਫੜ ਲਓ ਥਾਲ।
ਆਉਂਦੀਆਂ ਆਉਂਦੀਆਂ। ਭਾਬੀ ਤੂੰ ਤਾਂ ਸਿਆਣੀ
ਕਿਹੜਾ ਸਮਾਨ ਆ?
ਹਾਂ ਜਿਹੜਾ ਧਰ ਕੇ ਆਈ ਐ ਨਾ, ਉਦੋਂ ਤਾਂ ਤੂੰ ਨਹੀਂ, ਉਦੋਂ ਤਾਂ ਉਦੋਂ ਤਾਂ ਤੂੰ ਡਰੀ ਨੀ ਕੁੜੇ, ਜਦੋਂ ਕੈਮਰੇ 'ਚ ਟਰੱਕ ਟਰੱਕ ਧਰੀ ਜਾਂਦੀ, ਹੁਣ ਕੋ ਡਰਦੀ ਐ?
ਬਣੀ ਐ, ਆ ਕੀ ਕੰਮ ਕਰਕੇ ਆਈ ਐ ਤੂੰ? ਆਹ ਫੜੋ ਥਾਲ ਆਪਦਾ, ਇਹ ਚੰਗੀਆਂ ਗੱਲਾਂ ਤੁਹਾਡੀਆਂ ਕੋਈ? ਆ ਜਾਓ ਆ ਜਾਓ, ਇੱਥੇ ਧਰ ਕੇ ਜਾਵਾਂਗੇ ਤੁਹਾਡੇ ਬਾਹਰ ਕੇ।
ਬੇਬੇ ਹੋ ਨਾ ਗਾਹਾਂ, ਤੂੰ ਗੱਲ ਕਰਨਾ ਇਹਨਾਂ ਨਾਲ।
ਹਾਂ ਗੱਲ ਕੀ ਕਰੋ, ਆ ਚੰਗੀਆਂ ਗੱਲਾਂ ਨੇ ਤੁਹਾਡੀਆਂ?
ਬੇਬੇ ਨਹੀਂ ਗੱਲ ਕਰਨੀ ਐ, ਧਰ ਕੇ ਤਾਂ ਤੂੰ ਆਈ ਐ
ਨਾ ਸਾਨੂੰ ਦੇਖਿਆ ਕੀ ਨਹੀਂ ਭਾਈ ਵੀ ਅਸੀਂ ਧਰਿਆਗਾ।
ਕੈਮਰੇ 'ਚ, ਕੈਮਰੇ 'ਚ ਆ ਤੇਰੀ ਨੂੰਹ ਆਈ ਆ, ਦੇਖ ਫੁਲਕਾਰੀ ਵਾਲੀ।
ਤਾਂ ਹੀ ਸਾਡੇ ਕੈਮਰੇ ਲੱਗੇ ਸੀਗੇ, ਕੈਮਰੇ 'ਚ ਆ ਗਈਆਂ ਤੁਸੀਂ। ਆ ਸਿਆਣੀ ਬਹਿਣੀ ਐ, ਲੈ ਪੜ੍ਹੀ ਲਿਖੀ ਐ ਵੀ ਇਹੋ ਜਿਹੇ
ਹਾਂ
ਵੇ ਭਾਈ ਕੀ ਕਰਗੇ
ਕੰਮ ਕਰਦੀ ਐ।
ਐਂ ਕਰ, ਤੁਹਾਨੂੰ ਯਕੀਨ ਨਹੀਂ ਨਾ ਆਉਂਦਾ, ਆ ਜਾ ਸਾਡੇ ਘਰੇ ਚੱਲ, ਮੈਂ ਤੈਨੂੰ ਕੈਮਰਾ ਦਿਖਾਵਾਂ।
ਨਾ ਭੈਣੇ ਮੈਂ ਨਹੀਂ ਜਾਂਦੀ,
ਯਕੀਨ
ਆਹ ਫੜੋ ਆਪਦਾ ਸਮਾਨ,
ਤੁਹਾਡੇ ਤਾਂ ਟੂਣਾ ਕਰਿਆ ਹੋਇਆ ਹੈ।
ਮੇਰੀ ਗੱਲ ਸੁਣ
ਦੇਖ ਤਾਈ, ਸਿੱਧੀ ਮੱਤ ਦਾ ਮੰਨਣਾ ਮੰਨ ਜਾ, ਨਹੀਂ ਅਸੀਂ ਤੇ ਜਦ ਤੱਕ ਕਰਾਂਗੇ ਦਾਵਾ ਤੇ ਨਹੀਂ ਸੱਦਾਂਗੇ ਪੰਚਾਇਤ 'ਚ।
ਸਾਂਭ ਨੂੰ ਸਮਾਨ ਨੂੰ ਸਾਂਭ ਲਾ ਆਪਦੇ ਨੂੰ, ਨਹੀਂ ਅਸੀਂ ਦਾਅਵਾ ਕਰਕੇ ਆਵਾਂਗੇ।
ਨਾ ਯਕੀਨ ਤਾਂ ਸਾਨੂੰ ਭਾਈ ਆ ਗਿਆ ਵੀ ਜਮਾ ਤੁਹਾਡੇ ਹੈਗਾ ਕੈਮਰਾ।
ਹਾਂ
ਮੈਂ ਤੁਹਾਨੂੰ ਦੱਸ ਦਿਆਂ ਗੱਲ, ਗਲਤੀ ਵੀ ਅਸੀਂ ਮੰਨਦੇ ਆਂਗੇ, ਕੀ ਕਰਕੇ ਸਾਡਾ ਵੀ ਜੀ ਕਰਦਾ ਕਿ ਮੈਂ ਤੁਹਾਡੇ ਗੱਡੀ ਖੜੀ
ਅੱਛਾ ਯਕੀਨ ਤਾਂ ਆ ਗਿਆ, ਦੇਖ ਲੈ ਕਈਆਂ ਜਿਹੀਆਂ ਗੱਲਾਂ ਕਰਦੀ।
ਨਹੀਂ ਬੇਬੇ, ਹੋਰ ਹੀ ਮਾਰੀ ਜਾਂਦੀ ਆ ਭਕਾਈ।
ਐ, ਮੋਟਰਸਾਈਕਲ ਐ।
ਨੀ ਚੁੱਪ ਕਰ ਜਾ,
ਗੱਲ ਸੁਣ ਲੈ
ਕਾਹਨੂੰ
ਤੇਰੀ ਤੇਰੀ ਸੱਸ
ਤਾਈ ਦੀ, ਤਾਈ ਦੀ ਗੱਲ ਸੁਣ, ਤਾਈ ਤਾਂ ਸੱਚੀ ਐ।
ਆਏ ਸੀ ਗੱਲ ਤਾਂ ਬੇਬੇ ਨੇ ਮੈਨੂੰ ਐਂ ਕਿਹਾ ਸੀਗਾ ਵੀ ਆਪਣੇ ਬਾਰ ਚ ਧਰਿਆ, ਉਹ ਮੈਂ ਭੁੱਲ ਕੇ ਤੁਹਾਡੇ ਬਾਰ ਚ ਧਰਿਆ ਹੀ।
ਅੱਛਾ ਅੱਛਾ, ਤੂੰ ਚਲਾਕੀਆਂ ਨਾ ਕਰ ਹੁਣ, ਨਾ ਤੂੰ ਜਾਇ ਚਲਾਕੀਆਂ ਕਰ।
ਨੀ ਤੂੰ ਚਲਾਕੀਆਂ ਜਿਹੀਆਂ ਨਾ ਕਰ, ਨੀ ਤੂੰ ਜ਼ਿਆਦੇ ਹੁਸ਼ਿਆਰ ਐ। ਤਾਈ ਫੇਰ ਵੀ ਮੰਨੀ ਜਾਂਦੀ ਐ ਆ ਤਾਈ ਦੇ ਮੂੰਹ ਨੂੰ।
ਉਹਦਾ ਮੰਨ ਗਈ ਵਿਚਾਰੀ ਸਾਰੀਆਂ ਗੱਲਾਂ।
ਫਿਰ ਬੇਬੇ ਨੇ ਮੰਨਣਾ ਹੀ ਆ, ਬੇਬੇ ਨੇ ਫੜਾਇਆ ਸੀ ਸਾਰਾ ਸਮਾਨ। ਮੈਂ ਤਾਂ ਹੁਣ ਸੱਸ ਦੀ ਆਗਿਆ ਲੈ ਮੰਨਣੀ ਹੈਗੀ ਜਿਵੇਂ ਮੈਨੂੰ ਕਹਿੰਦੀ ਆ।
ਚੱਲ ਭਾਈ, ਅਸੀਂ ਫੇਰ ਵੀ ਤਾਈ ਦੇ ਮੂੰਹ ਨੂੰ ਚੁੱਪ ਆ।
ਅਸੀਂ ਇਹ ਦਾਵਾ ਕਰਤਾ ਫੇਰ ਕਿਹਦੀ ਆਗਿਆ ਮੰਨੇਗੀ?
ਹਾਂ, ਉਹ ਚੱਲ ਜਦੋਂ ਤਾਈ ਮੰਨੀ ਗਈ।
ਆਗਿਆ ਤਾਂ ਮੰਨ ਲਈ ਤੂੰ।
ਚੱਲ ਹਾਂ
ਉਹ ਕੋਈ ਨਾ ਪੁੱਤ, ਸਾਨੂੰ ਵੀ ਆਈ ਰੀਸ ਆਉਂਦੀ ਐ ਵੀ ਸਾਡੇ ਵੀ ਆਹੀ ਗੱਡੀਆਂ ਦੀ
ਹਾਂ
ਚੱਲ
ਤਾਈ ਮਿਹਨਤ
ਸਾਡੇ
ਕੋਈ ਨੀ
ਕਰ ਲਓ ਨਾ ਮਾੜਾ ਮੋਟਾ
ਮੋਟਰਸਾਈਕਲ ਹੋ ਜਾਣ।
ਤਾਈ, ਮੈਂ ਤੈਨੂੰ ਆਖਿਆ ਨਾ ਵੀ ਡੇਰੇ ਮੱਥਾ ਟੇਕਿਆ ਕਰੋ, ਸੱਸ ਨੂੰ ਹਾਂ ਵਗ ਜਾ ਕਰੋ, ਵਗ ਜਾ ਕਰੋ।
ਕੰਮ ਕਰ ਲਿਆ ਕਰ ਕੋਈ। ਆ ਬੇਲੀ ਰਹਿੰਦੀ ਹੈ ਜਮਾ ਜਮਾ ਬੇਲੀ ਰਹਿੰਦੀ ਹੈ,
ਆ ਨਾ ਛੂ
ਆ ਬੇਬੇ ਤਾਂ ਜਾਂਦੀ ਨਹੀਂ ਹੈਗੀ।
ਦੇਖ ਲੈ। ਹਾਂ
ਨੀ, ਆਹ ਆ ਫੁਲਕਾਰੀਆਂ ਤੇ ਪੈਸੇ ਨਾ ਡਾ।
ਨਾ ਹੁਣ ਅਸੀਂ ਜਾਇਆ ਕਰਾਂਗੇ, ਇਹਨੂੰ ਵੀ
ਹਾਂ, ਕੰਮ ਕਰ
ਹਾਂ,
ਮੈਂ ਨਾਲ ਲੈ ਕੇ ਜਾਇਆ ਕਰੂ, ਰਾਜਵੀਰ ਨੂੰ ਵੀ, ਦੋਨੇ ਜਾਇਆ ਕਰਾਂਗੇ ਡੇਰੇ 'ਚ।
ਲਿਆ ਕਰੋ ਕੋਈ। ਹਾਂ ਲੈ ਭਾਬੀ, ਆ ਸਮਾਨ ਸਾਂਭ ਲਓ,
ਜੇ ਤੁਸੀਂ ਜਾਣ ਲੱਗ ਗਈਆਂ ਨਾ ਬਥੇਰਾ।
ਬੇਬੇ ਨੂੰ ਫੜਾ ਦੇ ਬਈ,
ਚੱਲ ਚੰਗਾ ਹੀ ਆ ਭਾਈ।
ਤੁਹਾਡਾ ਹੀ ਸਮਾਨ ਹੈ,
ਬੇਬੇ ਨੂੰ ਫੜਾ ਦੇ
ਆ ਫੜ ਲਾ।
ਫੜ ਲਓ ਫੜ ਲਓ ਆਪਦਾ ਹੁਣ ਸਮਾਨ।
ਹਾਂ, ਐ ਕਰੀ
ਨਾ, ਬੇਬੇ ਨੂੰ ਫੜਾ।
ਹਾਂ,
ਲੈ ਤਾਈ, ਸੂਏ ਚ ਤੇਰੇ ਹੀ ਜਾ ਕੇ।
ਹਾਂ, ਚੱਲ ਚੰਗਾ
ਇਹਦਾ ਡਰਦੀ ਹੱਥ ਨਹੀਂ ਲਾਉਂਦੀ ਸੀਗੀ ਹਰਪ੍ਰੀਤ ਤਾਂ।
ਹਾਂ,
ਭਾਈ, ਹੁਣ ਅਸੀਂ ਡੇਰੇ 'ਚ ਜਾਇਆ ਕਰਾਂਗੇ, ਤੁਹਾਡੇ ਬੋਲ ਹੀ ਨਾ ਸੁਲੱਖਣੇ ਹੋ ਜਾਣ, ਸਾਡੇ ਵੀ
ਲਖਣੇ ਹੋ
ਹਾਂ,
ਆਈ ਗੱਡੀਆਂ
ਜਾਣਗੇ।
ਤੇ ਮਾੜਾ ਮੋਟਾ
ਖੜ ਜਾਣ।
ਜੇ ਕਿਤੇ ਤੂੰ ਮੰਨ ਗਈ ਨਾ,
ਮਿਹਨਤ ਵੀ ਕਰ ਲਿਆ ਕਰੋ।
ਹਾਂ,
ਛੋਟੀ ਗੱਡੀ ਕੀ ਭਾਵੇਂ ਵੱਡੀ ਗੱਡੀ ਲੈ ਲਈ।
ਚੱਲ ਚੰਗਾ ਫੇਰ ਤਾਂ
ਹਾਂ
ਸੁਣਦਾ
ਮੈਂ ਤਾਂ ਉਹੀ ਗੱਲ ਵਾਂਗੂ
ਆਹੋ,
ਭਾਬੀ ਤੈਨੂੰ ਗੱਲ ਮਾੜੀ ਮੋਟੀ?
ਜੇ ਅਸੀਂ ਵੱਡੀ ਗੱਡੀ ਲਿਆਂਦੇ ਨਾ ਤੇ ਤੁਹਾਡੇ
ਨਾ ਮੈਨੂੰ ਤਾਂ ਸੁਣੀ ਜਾਂਦਾ, ਤੁਹਾਡੀਆਂ ਗੱਲਾਂ ਸੁਣੀ ਜਾਂਦੀਆਂ।
ਹਾਂ,
ਡੱਬਾ ਦੇ ਕੇ ਆਊਂ ਮੈਂ ਤਾਂ
ਇਹਨੂੰ ਕਿ-
ਟੂਣੇ ਟਾਣੇ 'ਚ ਕੁਛ ਨਹੀਂ ਪਿਆ, ਭਾਵੇਂ
ਬਰਫੀ ਦਾ।
ਚੰਗਾ ਤਾਈ ਚੰਗਾ।
ਜੇ ਸਾਰੇ ਪਿੰਡ ਦੇ ਟੂਣੇ ਕਰਦੇ ਹੋ ਕੁਛ ਨਹੀਂ ਬਣਦਾ ਏ।
ਹਾਂ,
ਦੇਖ ਭੈਣੇ,
ਚੰਗਾ ਭੈਣੇ, ਮੈਥੋਂ ਤਾਂ ਗਲਤੀ ਹੋ ਗਈ। ਆ ਬੇਬੀ ਲਾਉਂਦੀ ਆ ਇਹੋ ਜਿਹੀਆਂ ਲੂਤੀਆਂ ਮੇਰੇ
ਨਹੀਂ
ਅਸੀਂ ਤਾਂ ਡਰ ਗਏ ਸੀ।
ਤਾਂ।
ਮੇਰੀ ਗੱਲ ਐ ਸੁਣ, ਤਾਈ ਤਾਂ ਵੱਡੀ ਉਮਰ ਦੀ ਐ, ਤਾਈ ਨੂੰ ਤਾਂ ਨਹੀਂ ਪਤਾ ਲੱਗਦਾ, ਤੂੰ ਤਾਂ ਪੜ੍ਹੀ ਲਿਖੀ, ਤੂੰ ਤਾਂ ਸਿਆਣੀ ਐ।
ਨਾ ਮੈਨੂੰ ਵੀ ਲਾਲਚ ਹੋ ਗਿਆ।
ਕੰਮ ਵੇਖ ਲੈ ਕੋਈ, ਕੋਈ ਸਲਾਈ ਦਾ ਕੰਮ ਹੀ ਕਰ ਲੈ, ਕੋਈ ਹੋਰ ਕਰ ਲੈ।
ਟੂਣਿਆਂ ਨਾ ਕਿਸੇ ਦਾ ਕੁਛ ਨਹੀਂ ਵਿਗਾੜ ਸਕਦਾ ਕੋਈ, ਨਾ ਕਿਸੇ ਦਾ ਵਿਗੜਿਆ ਭੈਣੇ।
ਹਾਂ,
ਇੰਨਾ ਸ਼ੁਕਰ ਭਾਈ ਤੂੰ ਤੇ ਤਾਂ ਸਾਡੇ ਘਰ ਹੀ ਆ ਗਏ ਹਨਾ, ਸਮਾਨ ਧਰਨ ਦੁਬਾਰੇ ਵਾਪਸ ਆ ਗਏ।
ਤਾਈ ਮੈਂ ਤਾਂ
ਇਹ ਤਾਂ ਆਉਂਦੀ ਨਹੀਂ ਦਾਵਾ ਕਰਦੀ ਤਾਂ ਮੈਂ ਆਇਆ, ਮੈਂ ਚੱਲ ਕੇ ਨੂੰ ਫੜਾ ਕੇ ਉਹਨੇ ਦਾਵਾ ਕਰਨ ਜਾਂਦੇ ਤੇਰੇ ਤੇ।
ਅਸੀਂ ਤਾਂ ਡਰ ਗਈਆਂ ਸੀ, ਇਹ ਤਾਂ ਗੇਟ ਡਾਲਿਆ ਸੀ।
ਦੇਖ ਤਾਈ, ਮੈਂ ਤਾਂ ਜਮਾ ਨਹੀਂ ਸੀ ਆਉਂਦੀ ਭਾਈ ਤੁਹਾਡੇ ਘਰੇ।
ਹਾਂ, ਫੇਰ ਉੱਥੇ ਤੁਰੀ ਫਿਰਦੀ ਦੇਖ ਲੈ ਤੂੰ।
ਮੈਂ ਤਾਂ ਇਹਨੂੰ ਕਿਹਾ ਸੀ ਵੀ ਚਾਰ ਬੰਦੇ ਇਕੱਠੇ ਕਰ ਲੈ, ਉਹਦੀ ਨੂੰਹ ਨੂੰ ਪੰਚਾਇਤ ਚ ਸੱਦ ਕੇ ਫੇਰ ਪਤਾ ਲੱਗੇ।
ਉਹ ਮੈਂ ਚੱਲ ਕਾਹਨੂੰ ਸੱਦਣੀ ਐ, ਆਹ ਨਵੀਂ ਨਵੇਲੀ ਐ,
ਉਹ ਤਾਂ ਇਹ ਕਹਿੰਦਾ ਚੱਲ ਤਾਈ ਦੇ ਮੂੰਹ ਨੂੰ ਕਾਹਨੂੰ ਕੋਈ ਨਹੀਂ।
ਆ ਜਾ ਬੇਬੇ, ਹੁਣ
ਕਾਹਨੂੰ ਉਹ ਕਰਨਾ ਬੇਇੱਜ਼ਤੀ ਕਰਨੀ ਐ।
ਸ਼ਾਬਾਸ਼ ਏ, ਚੱਲ ਭਾਈ ਤੁਹਾਡੇ ਕੋਈ ਨਾ
ਬਹੁਤ ਬੇਇੱਜ਼ਤੀ ਕਰਾ ਲਈ ਤੂੰ।
ਬੇਇੱਜ਼ਤੀ ਵਾਲੀਆਂ ਗੱਲਾਂ ਕਰਦੀ ਹੋ ਤੁਸੀਂ।
ਗਲਤੀ ਹੋ ਗਈ, ਮੁੜ ਕੇ ਨਹੀਂ ਅਸੀਂ ਟੂਣਾ।
ਇਹੋ ਜਿਹੇ ਮਾੜੇ ਕੰਮ ਕਰਦੀ ਏ ਮੇਰੀ ਸੱਸ।
ਹਾਂ
ਮੁੜ ਕੇ ਨਾ ਕਰੀ ਨਾ ਤੂੰ, ਤੂੰ ਨਾ ਲੱਗਿਆ ਕਰ ਮਗਰ ਨਾ।
ਹਾਂ, ਹੁਣ ਪਤਾ ਲੱਗਾ ਵੀ ਮਾੜੇ ਕੰਮ ਨੇ ਇਹ।
ਅੱਜ ਤੋਂ ਬਾਅਦ ਮੈਂ ਤਾਂ ਊਈਂ ਨੀ ਇਹਦੇ ਮਗਰ ਲੱਗਦੀ ਹੈਗੀ।
ਮੈਨੂੰ
ਲੈ ਫੜਾ
ਚੱਲ ਠੀਕ ਆ
ਐ ਦੱਸ,
ਸਮਾਨ ਜਾ, ਲੈ
ਹਰਪ੍ਰੀਤ, ਕੀ ਇਹਨਾਂ ਨਾਲ ਭਕਾਈ ਮਾਰੇ, ਚੱਲ ਪਰੇ ਚੱਲੀਏ।
ਲੈ ਜਾ ਲੈ ਜਾ ਲੈ ਜਾ
ਫੜਾ।
ਹਾਂ, ਗਲਤੀ ਮੰਨ
ਸਮਾਨ, ਚੱਲ ਵਗ ਜਾ ਤਾਈ।
ਚੱਲ ਕੋਈ ਨਾ ਭਾਈ, ਸਾਥੋਂ ਗਲਤੀ ਹੋ ਗਈ।
ਗਈ ਨਹੀਂ ਤਾਂ ਦਾਵਾ ਕਰਦੇ ਨੇ, ਆ ਜਾ ਹੁਣ।
ਚੱਲ ਕੋਈ ਨੀ।
ਸ਼ਾਬਾਸ਼ ਏ ਪੁੱਤ, ਦੇਖ ਤੁਸੀਂ ਸਾਨੂੰ ਕੋਈ ਪੰਚਾਇਤ ਨਹੀਂ ਸੱਦਿਆ, ਕੋਈ ਦਾਵਾ ਝਗੜਾ ਨਹੀਂ ਕਰਿਆ ਹਨਾ, ਹੁਣ ਤਾਂ ਫੇਰ ਵੀ ਸਾਨੂੰ ਆਏ ਹੋ ਗਿਆ ਵੀ ਕਚਹਿਰੀ ਆਊਗੀ ਉਹਨਾਂ ਨੂੰ।
ਦੇਖ ਤਾਈ, ਪੰਚਾਇਤ ਵੀ ਕਰ ਲੈਂਦੇ ਤੁਹਾਨੂੰ, ਅਸੀਂ ਸੱਦ ਵੀ ਲੈਂਦੇ। ਮੈਂ ਤੈਨੂੰ ਦੱਸਾਂ, ਜਦੋਂ ਕੈਮਰੇ 'ਚ ਸਬੂਤ ਆ ਗਿਆ ਤਾਈ, ਆਪਦੀ ਬੇਇੱਜ਼ਤੀ ਹੁੰਦੀ ਹੈ ਤਾਂ ਸਾਡੇ ਆਪਦੀ। ਤੁਸੀਂ ਕੋਈ ਨਹੀਂ ਤਾਈ, ਗਾਹਾਂ ਤੋਂ ਗਾਹਾਂ ਤੋਂ ਤਾਈ ਸਿਆਣੀਆਂ ਬਣ ਜਾਓ, ਮੈਂ ਤੈਨੂੰ ਦੱਸਾਂ।
ਹਾਂ ਚੱਲ ਕੋਈ ਨਾ ਭਾਈ, ਸ਼ਾਬਾਸ਼ ਏ, ਤੁਸੀਂ ਸਾਨੂੰ ਕੋਈ ਉਹ ਨਹੀਂ ਕਰਿਆ ਤੇ ਭਾਈ ਗਲਤੀ ਹੋ ਗਈ ਸਾਥੋਂ। ਨਾ ਮੁੜ ਕੇ ਨਹੀਂ ਅਸੀਂ ਭਾਈ ਟੂਣਾ ਕਰ ਦੇਣਾ।
ਨਾਲੇ ਨਾ ਤਾਂ ਟੂਣਿਆਂ ਨਾਲ ਕੋਈ ਅੱਜ ਤੱਕ ਕਰ ਸਕਿਆ ਕੁਛ, ਨਾ ਕਿਸੇ ਦਾ ਹੋਵੇ ਕੁਛ ਨਹੀਂ ਵਿਗੜਦਾ ਹੁੰਦਾ ਇਹਦੇ ਨਾਲ।
ਆ ਬਸ ਰਾਜਵੀਰ ਨੀ ਆਖਣੋਂ ਹਟੀ।
ਇਹ ਤਾਂ ਮੈਂ ਤੈਨੂੰ ਦੱਸਾਂ ਨਾ, ਜਿਹਦੇ ਕੋਲੇ ਗਈਆਂ ਹੋਣਗੀਆਂ ਪੰਜ ਚਾਰ ਹਜ਼ਾਰ ਰੁਪਇਆ ਉਹਨੇ ਲੈ ਲਿਆ ਹੋਊ।
ਹਾਂ, ਇਹਦਾ ਗੱਲ ਠੀਕ ਆ ਪੁੱਤ।
ਹਾਂ, ਉਹ ਝਾੜ ਲਾਂਦੇ ਐ, ਇਹ ਕੁਛ ਨਹੀਂ ਪਿਆ।
ਹਾਂ, ਉਹੀ ਅਸੀਂ ਕੋਈ ਘਰੇ ਚੀਜ਼ ਬਣਾ ਲੈਂਦੀਆਂ।
ਵਹਿਮ ਭਰਮ ਨਾ ਕਰਿਆ ਕਰੋ, ਵਹਿਮਾਂ ਭਰਮਾਂ 'ਚ ਕੁਛ ਨਹੀਂ ਪਿਆ। ਮੈਂ ਤੈਨੂੰ ਦੱਸਾਂ, ਜ਼ਿੰਦਗੀ ਉਂਝ ਜਿਉਣੀ ਚਾਹੀਦੀ ਐ। ਚੱਲ ਠੀਕ ਐ ਤਾਈ, ਮੈਂ ਤਾਂ ਜਾਨੀ ਆਂ ਘਰੇ, ਸਾਨੂੰ ਤੱਕ ਵੇਲਾ ਹੋ ਗਿਆ ਕੰਮ ਨੂੰ ਵੀ।
ਚੱਲ ਠੀਕ ਆ ਭਾਈ, ਚੰਗਾ ਭਾਈ।
ਚੰਗਾ ਤਾਈ।